ਹਾਂਜੀ,
ਬਣਨਾ ਡਾਕਟਰ ਚਾਹੁੰਦੇ ਸੀ, ਬੇਸ਼ੱਕ ਹੈਗੇ ਹੁਣ ਤੁਸੀਂ ਡਾਕਟਰ ਹੀ ਹੋ, ਨਾਮ ਦੇ ਨਾਲ ਡਾਕਟਰ ਲੱਗਦਾ, ਪਰ
ਹਾਂ, ਉਹੀ ਮੈਂ ਲੋਕਾਂ ਨੂੰ ਕਹਿੰਦਾ ਕਿ ਮੈਂ ਹਾਲੇ ਵੀ ਚਿੱਟੇ ਕੱਪੜੇ ਪਾਉਂਦਾ, ਮੈਂ ਟੇਬਲਾਂ ਤੇ ਚੀਜ਼ਾਂ ਕੱਟਦਾ, ਲੇਕਿਨ ਉਹ ਚੀਜ਼ਾਂ ਵੱਖਰੀਆਂ ਨੇ।
ਹਾਂ।
ਸੋਚਿਆ ਨਹੀਂ ਸੀ ਕਿ ਮਤਲਬ ਹੋਟਲ ਮੈਨੇਜਮੈਂਟ ਇੰਨੀ ਵਾਸਟ ਸਬਜੈਕਟ ਹੈ।
ਹੂੰ
ਤੇ ਅੱਜਕੱਲ ਜਿਹੜੇ ਵੀ ਸਟੂਡੈਂਟ ਸੋਚਦੇ ਨਾ ਕਿ ਚਲੋ ਅਗਰ ਪੜ੍ਹਾਈ ਲਿਖਾਈ ਤੋਂ ਬਚਣਾ ਹੈ, ਚਲੋ ਹੋਟਲ ਭਰਤੀ ਹੋ ਜਾਈਏ, ਤੇ ਐਸਾ ਬਿਲਕੁਲ ਵੀ ਨਹੀਂ ਹੈ। ਮਤਲਬ ਮੈਨੂੰ ਪਤਾ ਹੈ ਕਿ ਮੇਰੇ 15-16 ਤਾਂ ਸਬਜੈਕਟ ਸੀਗੇ ਐਂਡ ਜਿਹਦੇ 'ਚ ਨਾ ਕੋਈ ਡਿਗਰੀ ਜਾਂ ਕੋਈ ਚੀਜ਼ ਨਾ ਹੋਏ, ਮਤਲਬ 18 ਸਾਲ ਤੋਂ ਲੈ ਕੇ 75 ਸਾਲ ਤੱਕ ਦਾ ਬੰਦਾ ਮੇਰਾ ਸਕੂਲ ਜੁਆਇਨ ਕਰ ਸਕਦਾ ਹੈ।
ਹੂੰ ਅੱਛਾ।
ਤੇ ਮੈਨੂੰ ਯਾਦ ਆ ਕਿ ਜਦੋਂ ਮੈਂ ਵਾਪਸ ਛੁੱਟੀ ਤੇ ਆਉਂਦਾ ਸੀਗਾ ਕਸ਼ਮੀਰ ਔਰ ਮੈਨੂੰ ਲੋਕ ਪੁੱਛਦੇ ਸੀ ਕੀ ਕਰਦਾ ਹੈ, ਤੇ ਮੈਂ ਉਸ ਪ੍ਰੋਫੈਸ਼ਨ ਨੂੰ ਨਾ ਬੜਾ ਹੀ ਫਲੋਰਲ ਤਰੀਕੇ ਨਾਲ ਪ੍ਰੈਜ਼ੈਂਟ ਕਰਦਾ ਸੀ।
ਹੂੰ
ਮੈਂ ਕਹਿੰਦਾ ਸੀ ਮੈਂ ਮੈਨੇਜਮੈਂਟ ਕਰ ਰਿਹਾ ਬਈ ਜਿਹੜੇ ਸ਼ੈਫ ਸੰਜੀਵ ਕਪੂਰ, ਸ਼ੈਫ ਰਣਵੀਰ ਬਰਾੜ, ਵਿਕਾਸ ਖੰਨਾ, ਇਹਨਾਂ ਨੇ ਜਿਹੜਾ ਸ਼ੈਫਸ ਨੂੰ ਪਪੂਲਰਾਈਜ਼ ਕੀਤਾ ਮੀਡੀਆ ਤੇ, ਉਹ ਬਹੁਤ ਵਧੀਆ ਕੀਤਾ। ਐਟਲੀਸਟ ਹੁਣ ਘਰ ਘਰ ਵਿੱਚ ਲੋਕਾਂ ਨੂੰ ਪਤਾ ਕਿ ਸ਼ੈਫ ਕੀ ਚੀਜ਼ ਹੁੰਦੀ ਹੈ।
ਸਹੀ ਹੈ। ਜਦੋਂ ਮੈਰਿਜ ਹੋਈ ਹੋਣੀ ਹੈ, ਮੈਡਮ ਤਾਂ ਖੁਸ਼ ਹੁੰਦੇ ਹੋਣਗੇ ਵੀ ਚਲੋ ਮੈਨੂੰ ਖਾਣਾ ਬਣਾਉਣਾ ਨਹੀਂ ਪੈਣਾ, ਹਸਬੈਂਡ ਖੁਦ ਹੀ ਬੜਾ ਅੱਛਾ ਬਣਾਉਂਦੇ ਆ।
ਹਾਂ ਹਾਂ, ਐਸਾ ਹੁੰਦਾ ਸੀ। ਹੁਣ ਅੱਜ ਵੀ ਮਤਲਬ ਖਾਣਾ ਮੈਂ ਕਦੇ ਕਦੇ ਘਰ ਬਣਾਉਂਦਾ, ਮਤਲਬ ਮੇਰੇ ਘਰ ਵਿੱਚ ਮੋਸਟਲੀ ਸਾਰੇ ਇਕਵਿਪਮੈਂਟ ਹੈਗੇ। ਦੇਖੋ, ਕਰੇਜ਼ ਤੇ ਹਲੇ ਵੀ ਹੈਗਾ, ਲੇਕਿਨ ਜਿਸ ਤਰ੍ਹਾਂ ਮੈਂ ਦੱਸਿਆ ਨਾ, ਕਰੇਜ਼ ਵੱਖਰੇ ਕਨਸੈਪਟ ਵਿੱਚ ਹੈਗਾ।
ਹੂੰ
ਜਦੋਂ ਸਾਡਾ ਮਤਲਬ ਕਰੀਅਰ ਸਟਾਰਟਿੰਗ ਸੀ ਤੇ ਸਾਨੂੰ ਇੰਨੀ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਕਿਉਂਕਿ ਇੰਨੀ ਅਵੇਅਰਨੈਸ ਨਹੀਂ ਸੀ, ਇੰਨਾ ਸੋਸ਼ਲ ਮੀਡੀਆ ਨਹੀਂ ਸੀ, ਟੈਲੀਵਿਜ਼ਨ ਨਹੀਂ ਸੀ, ਇੰਟਰਨੈਟ ਨਹੀਂ ਸੀ।
ਹੂੰ ਹੂੰ
ਤੇ ਸਾਨੂੰ ਜਿਹੜਾ ਪੜ੍ਹਿਆ ਸੀ ਕਿਤਾਬਾਂ ਤੋਂ ਪੜ੍ਹਿਆ, ਜਿਹੜਾ ਪੜ੍ਹਿਆ ਆਪਣੇ ਮੈਂਟੋਰਸ ਕੋਲੋਂ ਸਿੱਖਿਆ।
ਹੂੰ
ਵਰਸਟ ਟਾਈਮ ਵੀ ਦੇਖੇ ਨੇ, ਅੱਛੇ ਟਾਈਮ ਵੀ ਦੇਖੇ ਨੇ, ਔਰ ਅੱਜ ਅਸੀਂ ਸਭ ਕੁਝ ਝੇਲ ਸਕਦੇ ਹਾਂ। ਬਟ ਅੱਜ ਕੱਲ੍ਹ ਦੀ ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਸਿੰਸ ਉਹਨਾਂ ਨੇ ਇਤਨੀ ਮਿਹਨਤ ਤੋਂ ਨਹੀਂ ਆਏ ਨੇ, ਤੇ ਉਹ ਥੋੜਾ ਪ੍ਰੈਸ਼ਰ ਨਹੀਂ ਲੈ ਸਕਦੇ, ਉਹ ਥੋੜਾ ਕਰੈਕ ਹੋ ਜਾਂਦੇ ਨੇ ਪ੍ਰੈਸ਼ਰ ਵਿੱਚ, ਮਤਲਬ ਅਗਰ ਤੇ ਉਹ ਨੈਚੁਰਲੀ I think ਉਹ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ।
ਹੂੰ ਬਿਲਕੁਲ। ਹੁਣ ਧਾਰਨਾ ਬਦਲੀ ਹੈ ਲੋਕਾਂ ਦੀ ਸ਼ੈਫ ਪ੍ਰਤੀ, ਜਿਵੇਂ ਤੁਸੀਂ ਕਹਿੰਦੇ ਸੀ ਵੀ ਜਦ
ਹਾਂ, ਬਹੁਤ ਜ਼ਿਆਦਾ। ਹੁਣ ਤੇ ਅੱਜ ਕੱਲ੍ਹ ਮੈਂ ਦੇਖਦਾ ਕਿ ਹਰ ਬੰਦਾ ਸ਼ੈਫ ਬਣਨਾ ਚਾਹੁੰਦਾ।
ਲੋਕਡਾਊਨ ਨੇ ਮੇਰੇ ਵਰਗਿਆਂ ਨੂੰ ਵੀ ਸ਼ੈਫ ਬਣਾਤਾ, ਘਰ ਦੇ ਵਿੱਚ ਜਲੇਬੀਆਂ ਪਤਾ ਨਹੀਂ ਕਿਆ ਕਿਆ ਕੱਢਦੇ ਰਹੇ ਨਾ,
ਬਿਲਕੁਲ, ਹਾਂ ਬਿਲਕੁਲ, ਹਾਂ, ਤਾਂ ਉਹਦੇ ਵਿੱਚ ਹੋਮ ਸ਼ੈਫਸ ਆ ਗਏ ਹੁਣ ਨਵੇਂ। ਅੱਜ ਦੇਖੋ ਤਾਂ ਫਰਿੱਜ ਭਰੇ ਹੋਏ ਨੇ, ਮਤਲਬ ਉਹੀ ਚੀਜ਼ਾਂ ਦਾ, ਮਤਲਬ ਪੈਕੇਜ ਫੂਡ ਖੋਲਿਆ, ਮਾਈਕਰੋ ਪਾਇਆ, ਖਾ ਲਿਆ, ਇਹ ਸਭ ਚੀਜ਼ਾਂ ਚੱਲਦੀ ਜਾ ਰਹੀਆਂ ਨੇ।
ਪਰ ਟਾਈਮ ਨਹੀਂ ਹੈ।
ਤੇ ਐਟੀਟਿਊਡ ਜਿਹੜਾ ਇੱਕ ਸ਼ੈਫ ਦਾ ਹੁੰਦਾ ਨਾ, ਉਹ ਬਹੁਤ ਇੰਪੋਰਟੈਂਟ ਹੈ।
ਹੂੰ
ਔਰ ਇਸ ਕਰਕੇ ਮਾਂ ਦਾ ਖਾਣਾ ਅੱਛਾ ਲੱਗਦਾ ਹੈ ਕਿਉਂਕਿ ਉਹਦਾ ਸੁਭਾਅ, ਇਸ ਕਰਕੇ ਲੰਗਰ ਦਾ ਖਾਣਾ ਅੱਛਾ ਲੱਗਦਾ ਹੈ ਕਿਉਂਕਿ ਜਿਹੜੇ ਭਾਵ ਨਾਲ ਉਹ ਲੋਕੀ ਬਣਾਉਂਦੇ ਨੇ ਨਾ, ਤੇ ਉਹ ਭਾਵ ਬਹੁਤ ਇੰਪੋਰਟੈਂਟ ਹੈ।
ਹੂੰ ਗੁਰਬਾਣੀ ਉੱਥੇ ਸਰਵਣ ਹੁੰਦੀ ਹੈ।
ਦੇਖੋ, ਹਰ ਬੰਦੇ ਦਾ ਨਾ ਸਵਾਦ ਸੇਮ ਨਹੀਂ ਹੁੰਦਾ। ਇੱਕ ਰੈਸਪੀ ਇੱਕ ਨੂੰ ਬਹੁਤ ਅੱਛੀ ਲੱਗੇਗੀ, ਦੂਜੇ ਨੂੰ ਨਹੀਂ ਅੱਛੀ ਲੱਗੇਗੀ।
ਸਹੀ ਹੈ।
ਬਟ it's very important ਕਿ ਤੁਸੀਂ ਉਹਨੂੰ ਆਪਣੇ ਦਿਲ ਤੇ ਨਾ ਲੈ ਕੇ ਜਾ ਕੇ ਦੇਖੋ ਕਿ ਗੈਸਟ ਦਾ ਟੇਸਟ ਕਿਸ ਤਰ੍ਹਾਂ ਦਾ ਹੈ, ਔਰ ਫਿਰ ਗੈਸਟ ਨੂੰ ਉਹ ਸਰਵਿਸ ਦਿਓ ਜੋ ਕਿ ਫੂਡ ਉਹਦੇ ਟੇਸਟ ਦੇ ਹਿਸਾਬ ਨਾਲ ਬਣਾ ਸਕੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਔਨ ਪੁਆਇੰਟ ਤੇ, ਮੈਂ ਹਰਜਿੰਦਰ ਸਿੱਧੂ। ਗੱਲਬਾਤ ਕਰਾਂਗੇ ਇੱਕ ਐਸੀ ਸ਼ਖਸੀਅਤ ਦੇ ਨਾਲ ਜਿਹੜੇ ਬੜੇ ਮਿਠਾਸ ਭਰੇ, ਬੜੇ ਸਵਾਦਲੇ ਖਾਣੇ ਬਣਾਉਂਦੇ ਆ, ਪਰ ਖਾਣੇ ਬਣਾਉਣ ਦਾ ਸਫ਼ਰ ਕਿਵੇਂ ਸ਼ੁਰੂ ਹੋਇਆ ਜਦ ਕਿ ਬਣਨਾ ਉਹ ਕੁਝ ਹੋਰ ਚਾਹੁੰਦੇ ਸੀ। ਸਰਦਾਰ ਪਰਵਿੰਦਰ ਸਿੰਘ ਬਾਲੀ ਜੀ ਡਾਕਟਰ ਨੇ, ਡਾਕਟਰ ਸ਼ੈਫ ਪਰਵਿੰਦਰ ਸਿੰਘ ਬਾਲੀ ਵੀ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ, ਸਾਡੇ ਨਾਲ ਨੇ। ਵੈਸੇ ਕਸ਼ਮੀਰ ਤੋਂ ਨੇ, ਰਹਿੰਦੇ ਦਿੱਲੀ ਨੇ, ਬਾਕੀ ਸਫ਼ਰ ਦੀਆਂ ਗੱਲਾਂ ਉਹਨਾਂ ਦੀ ਜ਼ੁਬਾਨੀ ਸੁਣਾਂਗੇ। ਬਾਲੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ? ਚੜ੍ਹਦੀ ਕਲਾ?
ਬਸ ਬਿਲਕੁਲ ਠੀਕ, ਬਿਲਕੁਲ ਠੀਕ, ਰੱਬ ਦੀ ਮਿਹਰ ਹੈ।
ਬੜੀ ਸਾਡੀ ਅਸੀਂ ਆਪਦੇ ਆਪ ਨੂੰ ਖੁਸ਼ਨਸੀਬੀ ਸਮਝਦੇ ਹਾਂ ਕਿ ਅੱਜ ਤੁਹਾਡਾ ਚਲੋ ਸਬੱਬ ਬਣਿਆ ਤੇ ਮਿਲ ਬੈਠ ਕੇ ਗੱਲਾਂ ਕਰਨ ਦਾ, ਹੈ ਨਾ।
ਜੀ ਜੀ।
ਤੇ ਸ਼ੁਰੂਆਤ ਕਰਾਂਗੇ, ਜਦੋਂ ਆਪਾਂ ਇਹ ਤੋਂ ਪਹਿਲਾਂ ਆਫ ਕੈਮਰਾ ਗੱਲਾਂ ਕਰ ਰਹੇ ਸੀ ਵੀ ਤੁਸੀਂ ਡਾਕਟਰ ਬਣਨਾ ਚਾਹੁੰਦੇ ਸੀ, ਬਣਨਾ ਡਾਕਟਰ ਚਾਹੁੰਦੇ ਸੀ, ਬੇਸ਼ੱਕ ਹੈਗੇ ਹੁਣ ਤੁਸੀਂ ਡਾਕਟਰ ਹੀ ਹੋ, ਨਾਮ ਦੇ ਨਾਲ ਡਾਕਟਰ ਲੱਗਦਾ, ਪਰ
ਹੂੰ। ਜੀ ਜੀ। ਹਾਂਜੀ ਹਾਂਜੀ। ਹਾਂ, ਉਹੀ ਮੈਂ ਲੋਕਾਂ ਨੂੰ ਕਹਿੰਦਾ ਕਿ ਮੈਂ ਹਾਲੇ ਵੀ ਚਿੱਟੇ ਕੱਪੜੇ ਪਾਉਂਦਾ, ਮੈਂ ਟੇਬਲਾਂ ਤੇ ਚੀਜ਼ਾਂ ਕੱਟਦਾ, ਲੇਕਿਨ ਉਹ ਚੀਜ਼ਾਂ ਵੱਖਰੀਆਂ ਨੇ।
ਹੁਣ ਪਰ ਉਹ ਤੁਸੀਂ ਦਵਾਈਆਂ ਨਹੀਂ ਲਿਖਦੇ, ਤੁਸੀਂ ਜਿਹੜਾ ਹੈਗਾ ਹੁਣ ਉਹ ਖਾਣ ਵਾਲੀਆਂ ਚੀਜ਼ਾਂ ਦਾ ਤੁਸੀਂ ਡਾਕਟਰੀ ਮੁਆਇਨਾ ਕਰਦੇ ਹੋ।
ਹਾਂ। ਹਾਂਜੀ, ਬਿਲਕੁਲ। ਜੀ ਜੀ ਜੀ।
ਕਿੱਦਾਂ ਬਣਿਆ ਸਾਰਾ ਸਬੱਬ?
ਸਰ ਦੇਖੋ, ਸਾਡੇ ਟਾਈਮ ਵਿੱਚ ਨਾ ਤੁਹਾਨੂੰ ਪਤਾ ਹੈ, ਅੱਜ ਤੋਂ 30 35 ਸਾਲ ਪਹਿਲੇ ਦੀ ਗੱਲ ਹੈ ਕਿ ਹਰ ਕੋਈ ਚਾਹੁੰਦਾ ਸੀ ਕਿ ਜਾਂ ਤੇ ਉਹ ਡਾਕਟਰ ਬਣੇ ਜਾਂ Engineer ਬਣੇ, ਤੇ ਇਸ ਤੋਂ ਜ਼ਿਆਦਾ ਕੁਝ ਹੁੰਦਾ ਨਹੀਂ ਸੀ ਜ਼ਿਆਦਾ।
ਜੀ। ਹਾਂਜੀ ਹਾਂਜੀ। ਹੂੰ
ਲੇਕਿਨ ਮੇਰਾ ਬੜਾ ਮਨ ਸੀ ਕਿ ਮੈਂ ਨਿਊਰੋ ਸਰਜਨ ਬਣਾਂ, ਬੜਾ ਫਿਕਸ ਸੀਗਾ ਔਰ ਮੈਨੂੰ ਬਹੁਤ ਸ਼ੌਕ ਸੀ ਡਾਕਟਰ ਬਣਨ ਦਾ।
ਹੂੰ। ਜੀ।
ਲੇਕਿਨ ਜਦੋਂ ਮੈਂ ਐਗਜ਼ਾਮ ਦਿੱਤੇ ਤੇ ਮੇਰਾ ਇੰਜੀਨੀਅਰਿੰਗ ਕਾਲਜ ਵਿੱਚ ਦਾਖਲਾ ਹੋ ਗਿਆ ਔਰ ਮੈਂ ਇੱਕ ਸਾਲ ਇੰਜੀਨੀਅਰਿੰਗ ਕੀਤੀ ਹੈ, ਲੇਕਿਨ ਮੈਨੂੰ ਕੋਈ ਇੰਨੀ ਖਾਸ ਪਸੰਦ ਨਹੀਂ ਆਈ ਤੇ ਮੈਂ ਸੋਚਿਆ ਕਿ ਕੁਝ ਹੋਰ ਕਰਦੇ ਹਾਂ।
ਹੂੰ। ਅੱਛਾ।
ਉਸ ਟਾਈਮ ਥੋੜਾ ਕਸ਼ਮੀਰ ਵਿੱਚ, ਸੋ ਆਈ ਬਿਲੋਂਗ ਟੂ ਕਸ਼ਮੀਰ, ਹਾਂਜੀ, ਤੇ ਉਹਦੇ ਥੋੜੀ ਟੈਨਸ਼ਨ ਵੀ ਚੱਲ ਰਹੀ ਸੀ ਤੇ ਸਟੂਡੈਂਟਸ ਵੀ ਉਧਰ ਉਧਰ ਮਾਈਗ੍ਰੇਟ ਹੋ ਰਹੇ ਸੀ, ਤੇ ਮੈਂ ਆਪਣਾ ਨਾ ਇੱਕ ਹੋਟਲ ਮੈਨੇਜਮੈਂਟ ਦਾ ਐਗਜ਼ਾਮ ਦੇ ਦਿੱਤਾ।
ਸੰਕਟ ਚੱਲਦਾ ਸੀ, ਹਾਂ। ਹੂੰ
ਮੈਂ ਕਿਹਾ ਚਲੋ ਹੋਟਲ ਮੈਨੇਜਮੈਂਟ ਜੁਆਇਨ ਕਰਾਂਗੇ, ਕੁਝ ਕਰਨਾ ਨਹੀਂ ਹੈ ਜ਼ਿਆਦਾ, ਥੋੜੇ ਭਾਂਡੇ ਮਾਂਜਾਂਗੇ, ਥੋੜਾ ਬਰਤਨ ਸਾਫ਼ ਕਰਕੇ ਖਾਣਾ ਪਕਾਵਾਂਗੇ ਔਰ ਮੈਨੂੰ ਆਪਣੀ ਲਾਈਫ ਵਿੱਚ ਬਹੁਤ ਟਾਈਮ ਹੋਏਗਾ, ਮੈਡੀਕਲ ਸਟੱਡੀਜ਼ ਵਾਸਤੇ ਫਰਦਰ ਪੜਾਂਗਾ।
ਹੂੰ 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 ਹੂੰ।
ਤੇ ਇਹ ਸੋਚ ਕੇ ਮੈਂ ਕੈਲਕਟਾ ਚਲਾ ਗਿਆ ਤੇ ਉੱਥੇ ਜਾ ਕੇ ਹੋਟਲ ਮੈਨੇਜਮੈਂਟ ਕੀਤੀ।
ਅੱਛਾ।
ਬਸ ਫਿਰ ਉਹ ਸੁਭਾਅ ਬਣਦਾ ਗਿਆ ਔਰ ਇਹ ਲਾਈਨ ਵਿੱਚ ਆ ਗਏ ਔਰ ਪਤਾ ਚੱਲਿਆ ਕਿ ਬਈ ਬਹੁਤ ਡਿਫਰੈਂਟ ਹੈ।
ਹਾਂ ਹਾਂ।
ਸੋਚਿਆ ਨਹੀਂ ਸੀ ਕਿ ਮਤਲਬ ਹੋਟਲ ਮੈਨੇਜਮੈਂਟ ਇੰਨੀ ਵਾਸਟ ਸਬਜੈਕਟ ਹੈ।
ਹੂੰ
ਤੇ ਅੱਜਕੱਲ ਜਿਹੜੇ ਵੀ ਸਟੂਡੈਂਟ ਸੋਚਦੇ ਨਾ ਕਿ ਚਲੋ ਅਗਰ ਪੜ੍ਹਾਈ ਲਿਖਾਈ ਤੋਂ ਬਚਣਾ ਹੈ, ਚਲੋ ਹੋਟਲ ਭਰਤੀ ਹੋ ਜਾਈਏ, ਤੇ ਐਸਾ ਬਿਲਕੁਲ ਵੀ ਨਹੀਂ ਹੈ।
ਹੂੰ।
ਮਤਲਬ ਮੈਨੂੰ ਪਤਾ ਹੈ ਕਿ ਮੇਰੇ 15-16 ਤਾਂ ਸਬਜੈਕਟ ਸੀਗੇ।
ਅੱਛਾ।
ਇੱਕ ਫ੍ਰੈਂਚ ਲੈਂਗੁਏਜ ਸਿੱਖੀ, ਖਾਣਾ ਪਕਾਉਣ ਦਾ ਅਲੱਗ-ਅਲੱਗ ਚੀਜ਼ਾਂ ਹੈਗੀ, ਹਾਊਸਕੀਪਿੰਗ ਹੈ, ਹੋਟਲ ਇੰਜੀਨੀਅਰਿੰਗ ਹੈ, ਫੂਡ ਪ੍ਰੋਡਕਸ਼ਨ ਹੈ, ਬੇਕਰੀ ਹੈ, ਵੱਖਰੇ ਵੱਖਰੇ ਕੁਜ਼ੀਨਸ ਹੈਗੇ ਔਰ ਬਹੁਤ ਹੀ ਮਿਹਨਤ ਵਾਲਾ ਕੰਮ ਹੈ।
ਹੂੰ
ਮਤਲਬ ਅਗਰ ਕੋਈ ਸੋਚੇ ਨਾ ਕਿ ਬਈ ਸਿਟਿੰਗ ਜੌਬ ਹੈ, ਜਿਹੜੇ ਵੀ ਸ਼ੈਫਸ ਨੂੰ ਲੋਕ ਦੇਖਦੇ ਨੇ ਟੀਵੀ ਤੇ ਆ ਗਏ ਤੇ ਸੋਚਦੇ ਨੇ ਬੜੀ ਮਸਤ ਲਾਈਫ ਹੈ, ਤਾਂ ਹਾਂ ਗਲੈਮਰ ਹੈ, ਲੇਕਿਨ ਉਹਦੇ ਪਿੱਛੇ ਹਾਰਡ ਵਰਕ ਬਹੁਤ ਬਹੁਤ ਜ਼ਿਆਦਾ ਹੈ।
ਹੂੰ।
ਤਾਂ ਬਸ ਫਿਰ ਸਮਾਂ ਬਣਦਾ ਗਿਆ, ਬਹੁਤ ਅੱਛਾ ਲੱਗਦਾ ਗਿਆ ਔਰ ਇਸੇ ਤਰ੍ਹਾਂ ਫਿਰ ਸ਼ੈਫ ਬਣ ਗਏ
ਸਟੱਡੀ ਕਰਨ ਤੋਂ ਬਾਅਦ ਪਹਿਲੀ ਜੌਬ ਕੀ ਸੀ, ਕਿੱਥੇ ਸੀ?
ਜੀ। ਸੋ ਮੈਂ ਬੜਾ ਲੱਕੀ ਸੀਗਾ because ਮੈਨੂੰ ਜੌਬਸ ਵਾਸਤੇ ਬਹੁਤ ਜ਼ਿਆਦਾ ਢੂੰਡਣਾ ਨਹੀਂ ਪਿਆ।
ਹੂੰ
ਸਾਡਾ ਇੱਕ ਕੈਂਪਸ ਇੰਟਰਵਿਊ ਹੋਇਆ ਸੀ ਐਂਡ ਫਿਰ ਮੈਂ ਸਿਲੈਕਟ ਹੋਇਆ ਸੀ ਕਾਲਜ ਵਿੱਚ, ਜਿਹਨੂੰ ਕਹਿੰਦੇ ਸੀ Oberoi School of Hotel Management. ਅੱਜ ਉਹਨੂੰ ਕਹਿੰਦੇ ਨੇ OCLD। ਤੇ OCLD ਨਾ ਇੱਕ ਬਹੁਤ ਹੀ, ਜਿਹੜੇ ਵੀ ਹੋਟਲ ਮੈਨੇਜਮੈਂਟ ਕਰ ਰਹੇ ਨੇ ਸਟੂਡੈਂਟਸ, ਉਹਨਾਂ ਵਾਸਤੇ OCLD ਦੀ ਬਹੁਤ ਬੜੀ ਮਾਨਿਅਤਾ ਹੈ। ਜਿਸ ਤਰ੍ਹਾਂ ਇੱਕ ਇੰਜੀਨੀਅਰਿੰਗ ਸਟੂਡੈਂਟ ਵਾਸਤੇ IIT ਹੋ ਗਿਆ ਜਾਂ ਮਤਲਬ ਇਸ ਲੈਵਲ ਦਾ, ਜਾਂ ਮੈਨੇਜਮੈਂਟ ਇੰਸਟੀਚਿਊਟ ਵਾਸਤੇ IIM ਹੋ ਗਿਆ, ਤਾਂ ਇਸ ਲੈਵਲ ਦਾ OCLD ਦੀ ਵੈਲਿਊ ਹੈ। ਤੇ ਮੈਂ ਸਿਲੈਕਟ ਹੋਇਆ OCLD, 2 ਸਾਲ ਮੈਂ ਮਾਸਟਰਸ ਕੀਤਾ ਓਬਰੋਏ ਦੇ ਨਾਲ ਔਰ ਬੜਾ ਵੱਖਰਾ ਪ੍ਰੋਗਰਾਮ ਹੈ, ਮਤਲਬ ਉਸ ਪ੍ਰੋਗਰਾਮ ਦੀ ਕੋਈ ਫੀਸ ਵੀ ਨਹੀਂ ਹੈ। ਅਸੀਂ ਉਹ ਹੈਂਡ ਪਿਕ ਕਰਦੇ ਹਾਂ ਸਟੂਡੈਂਟਸ, ਸਟੂਡੈਂਟ ਨੂੰ ਟ੍ਰੇਨਿੰਗ ਦਿੰਦੇ ਹਾਂ ਔਰ ਉਹ ਫਿਰ ਜਾ ਕੇ ਆਪਣਾ ਓਬਰੋਏ ਹੋਟਲ ਵਿੱਚ ਹੀ ਉਹਨਾਂ ਨੂੰ ਨੌਕਰੀ ਮਿਲਦੀ ਹੈ। ਔਰ ਉਹ ਟ੍ਰੇਨਿੰਗ ਵੀ ਕੋਈ ਫੀਸ ਨਹੀਂ ਹੈ, ਇਨਫੈਕਟ ਉਹ ਤੁਹਾਨੂੰ ਸਟਾਈਪੈਂਡ ਦੇ ਦਿੰਦੇ ਨੇ। ਤਾਂ even training started with my little stipend, ਮਤਲਬ ਅੱਛਾ ਖਾਸਾ। ਔਰ ਸੋ ਫਿਰ ਮੈਂ 2 ਸਾਲ ਓਬਰੋਏ ਤੋਂ ਜਦੋਂ ਟ੍ਰੇਨਿੰਗ ਆਪਣੀ ਕੰਪਲੀਟ ਹੋਈ ਤਾਂ so I have studied 5 years of hotel management. 3 ਸਾਲ ਹੋਟਲ ਮੈਨੇਜਮੈਂਟ ਔਰ 2 ਇਅਰਸ ਐਟ OCLD। ਤੇ ਫਿਰ ਮੇਰੀ ਪਹਿਲੀ ਪੋਸਟਿੰਗ ਦੀ ਓਬਰੋਏ ਨਿਊ ਦਿੱਲੀ ਸੀ ਐਜ਼ ਅ ਪੇਸਟਰੀ ਸ਼ੈਫ। ਤੇ ਮੈਨੂੰ ਬਹੁਤ ਅੱਛਾ ਲੱਗਦਾ ਸੀ ਕੇਕਸ, ਚਾਕਲੇਟਸ, ਬ੍ਰੈਡਸ, ਉਹਦੇ ਚ ਇੰਟਰਸਟ ਆ ਗਿਆ। ਉਹ ਕੀਤਾ 98 ਤੱਕ। 98 ਮੇਰੀ ਓਬਰੋਏ ਗ੍ਰੈਂਡ ਕੈਲਕਟਾ ਟ੍ਰਾਂਸਫਰ ਹੋ ਗਈ। ਉੱਥੇ ਬਹੁਤ ਵਧੀਆ ਰਿਹਾ ਮੇਰਾ 2 ਸਾਲ ਤੱਕ। ਮੈਂ ਬੇਕਰੀ, ਫਿਰ ਮੈਂ ਹੋਰ ਕਿਚਨਸ ਵਿੱਚ ਵੀ ਕੰਮ ਕਰਨ ਦੀ ਇੱਛਾ ਜ਼ਾਹਿਰ ਕੀਤੀ ਮਿਸਟਰ ਓਬਰੋਏ ਨੂੰ, ਤੇ ਮਿਸਟਰ ਓਬਰੋਏ ਨੇ ਫਿਰ ਮੈਨੂੰ ਆਸਟ੍ਰੇਲੀਆ ਭੇਜਿਆ 3 ਮਹੀਨੇ ਵਾਸਤੇ।
ਮਿਸਟਰ ਓਬਰਾਏ ਫੁੱਲ ਨਾਮ?
ਮਿਸਟਰ ਪ੍ਰਿਥਵੀ ਰਾਜ ਸਿੰਘ ਓਬਰੋਏ। ਉਹਨਾਂ ਦਾ ਹੁਣੇ ਹੁਣੇ he just died around few months ago.
Okay okay
ਤੇ ਸਾਡੇ ਉਹ ਚੇਅਰਮੈਨ ਸੀਗੇ and very nice man, and so he sent me to Australia ਕਿ ਬਈ ਤੁਸੀਂ ਆਸਟ੍ਰੇਲੀਆ ਜਾਓ, ਟ੍ਰੇਨ ਕਰੋ। ਤਾਂ ਮੈਂ 3 ਮਹੀਨੇ ਉੱਥੇ ਲਾ ਕੇ ਆਇਆ। ਫਿਰ ਮੈਂ ਓਬਰੋਏ ਗ੍ਰੈਂਡ ਵਿੱਚ ਹੋਰ ਕੰਮ ਕੀਤਾ। ਫਿਰ ਮੈਂ 2000 ਦੀ ਗੱਲ ਹੈ, ਮੈਂ ਇੱਕ ਨਿਆ ਹੋਟਲ ਖੁੱਲ ਰਿਹਾ ਸੀ ITC ਦਾ, ITC ਸ਼ੋਨਾਰ ਬੰਗਲਾ, ਤੇ ਮੈਂ ਉੱਥੇ ਜੁਆਇਨ ਕੀਤਾ। 2 ਸਾਲ ਉੱਥੇ ਕੰਮ ਕੀਤਾ, ਉੱਥੇ ਵੀ ਬਹੁਤ ਸਿੱਖਿਆ। ਇਨਫੈਕਟ ਮੈਂ ਬਹੁਤ ਸਾਰੀ ਕੰਟਰੀਜ਼ ਗਿਆ ਫੂਡ ਪ੍ਰੋਮੋਸ਼ਨ ਲਈ ITC ਤੋਂ, ਤੇ ਉਹ ਮੇਰਾ ਬਹੁਤ ਅੱਛਾ ਇੱਕ ਸਟਿੰਟ ਸੀਗਾ। ਲੇਕਿਨ 2 ਸਾਲ ਬਾਅਦ ਫਿਰ ਮੈਨੂੰ ਵਾਪਸ ਓਬਰੋਏ ਮੈਂ ਆਇਆ 2004 ਵਿੱਚ, ਐਟ the same place ਜਿੱਥੇ ਮੈਂ ਖੁਦ ਪੜ੍ਹ ਕੇ ਨਿਕਲਿਆ ਸੀ। ਤੇ ਉੱਥੇ ਪਿਛਲੇ 19 ਸਾਲ ਤੋਂ ਮੈਂ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ, ਟ੍ਰੇਨਿੰਗ ਕਰਦਾ ਰਿਹਾ, ਸੋ ਆਲਮੋਸਟ ਟਿਲ 2023 ਦਸੰਬਰ 31st। ਤੇ ਮੈਂ ਹੁਣ ਹਲੇ ਵੀ ਓਬਰੋਏ ਨਾਲ ਜੁੜਿਆ ਹੋਇਆ, ਲੇਕਿਨ ਮੈਂ 31 ਦਸੰਬਰ ਮੇਰਾ ਲਾਸਟ ਸੀਗਾ ਵੈਸੇ ਓਬਰੋਏ ਨਾਲ। ਹੁਣ ਮੈਂ ਆਪਣਾ ਕਲਨਰੀ ਸਕੂਲ ਖੋਲ ਰਿਹਾ, ਕਿਉਂਕਿ ਮੈਂ ਜਦੋਂ ਦੇਖਦਾ ਕਿ ਬਈ ਸਟੂਡੈਂਟ ਜਿਹੜੇ ਹੈਗੇ ਉਹਨਾਂ ਨੂੰ ਕੁਝ ਹੋਰ ਨੌਲੇਜ ਚਾਹੀਦੀ ਹੈ, ਅੱਜ ਕੱਲ੍ਹ ਦੇ ਸਟੂਡੈਂਟਸ ਨੂੰ ਹੋਰ ਵੱਖਰੀ ਵੱਖਰੀ ਚੀਜ਼ਾਂ ਚਾਹੀਦੀਆਂ ਨੇ, ਸ਼ਾਰਟ ਕੋਰਸਸ, ਐਂਡ ਜਿਹਦੇ 'ਚ ਨਾ ਕੋਈ ਡਿਗਰੀ ਜਾਂ ਕੋਈ ਚੀਜ਼ ਨਾ ਹੋਏ। ਮਤਲਬ 18 ਸਾਲ ਤੋਂ ਲੈ ਕੇ 75 ਸਾਲ ਤੱਕ ਦਾ ਬੰਦਾ ਮੇਰਾ ਸਕੂਲ ਜੁਆਇਨ ਕਰ ਸਕਦਾ ਹੈ। ਤੇ it's totally passion driven. ਫਿਰ ਬੰਦੇ ਨੂੰ ਚਾਹੇ ਆਪਣੇ ਬਿਜ਼ਨਸ ਵਿੱਚ ਜਾਣਾ ਹੈ ਜਾਂ ਕੁਝ ਵੀ ਕਰਨਾ ਹੈ, ਤੇ ਉਹ ਡ੍ਰੀਮਸ ਹੈਗੇ। ਹੁਣ ਉਹਦਾ ਹੀ ਪ੍ਰੋਜੈਕਟ ਦਾ ਚੱਲ ਰਿਹਾ ਹੈ, April ਮਈ ਖੁੱਲਣ ਦਾ ਹੈ ਪ੍ਰੋਗਰਾਮ।
Delhi side.
ਚਲੋ, ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ।
Thank you very much.
ਜਦੋਂ ਤੁਸੀਂ ਇਸ ਖੇਤਰ ਦੇ ਵਿੱਚ ਆ ਗਏ, ਸਟੱਡੀ ਕੀਤੀ, ਫਿਰ ਤੁਹਾਨੂੰ ਪਤਾ ਲੱਗਿਆ ਵੀ ਤਾਂ ਬਹੁਤ ਵਾਸਟ ਆ ਔਰ ਕੈਰੀਅਰ ਵੀ ਇਹਦੇ ਵਿੱਚ ਬੜਾ ਸੋਹਣਾ ਅੱਗੇ ਬਣ ਸਕਦਾ ਗਾ।
ਜੀ ਹਮ ਜੀ ਜੀ ਜੀ।
ਘਰਦਿਆਂ ਨੇ ਕੁਝ ਕਿਹਾ ਨਹੀਂ ਵੀ ਤੁਸੀਂ ਆ ਕਿੱਧਰ ਨੂੰ ਤੁਰ ਪਏ, ਬਣਨਾ ਤਾਂ ਡਾਕਟਰ ਸੀ?
ਦੇਖੋ, ਮੇਰੇ ਫਾਦਰ ਦਾ ਬੜਾ ਸਪੋਰਟ ਸੀਗਾ, because ਉਹ ਖੁਦ ਆਰਮੀ ਅਫਸਰ ਸੀਗੇ ਤੇ ਉਹਨਾਂ ਦਾ ਜਿਹੜਾ ਆਊਟਲੁੱਕ ਔਰ ਵਿਜ਼ਨ ਸੀਗਾ, ਜਿਹੜੇ ਲੋਕਾਂ ਨਾਲ ਮਿਲਦੇ ਸੀ, ਉਹਨਾਂ ਨੂੰ ਲੋਕ ਹਮੇਸ਼ਾ ਕਹਿੰਦੇ ਸੀ ਕਿ ਬਈ ਹੋਟਲ ਇੰਡਸਟਰੀ ਬਹੁਤ ਟੌਪ ਦੀ ਇੰਡਸਟਰੀ ਹੈ ਤੇ ਉਹਨੂੰ ਅਗਰ ਮਿਲ ਰਿਹਾ ਤਾਂ do send him.
ਜੀ ਜੀ। ਓਕੇ।
But otherwise ਥੋੜੇ ਮਤਲਬ ਬਾਕੀ ਰਿਸ਼ਤੇਦਾਰ ਵਗੈਰਾ ਥੋੜੇ ਕੰਜ਼ਰਵੇਟਿਵ ਜਿਹੇ ਹੀ ਹੁੰਦੇ ਨੇ ਔਰ ਕਾਫੀ ਮਤਲਬ ਇਹ ਵੀ ਹੋਇਆ ਕਿ ਬਈ ਇੰਜੀਨੀਅਰਿੰਗ ਛੋੜ ਕੇ ਬੰਦਾ ਮਤਲਬ ਉੱਥੇ ਭਾਂਡੇ ਮਾਂਜਣ ਜਾ ਰਿਹਾ ਹੈ, ਬੰਦਾ ਬਾਵਰਚੀ ਬਣਨ ਜਾ ਰਿਹਾ ਹੈ, ਹਨਾ?
ਹੂੰ। ਸਹੀ ਆ। ਉਹ ਧਾਰਨਾ ਉਸ ਤਰ੍ਹਾਂ ਦੀ ਬਣ ਜਾਂਦੀ ਹੈ।
ਬਿਲਕੁਲ।
ਹੂੰ
ਤੇ ਉਹ ਸੀਗੀ, ਲੇਕਿਨ ਮੇਰੇ ਮਾਈਂਡ ਵਿੱਚ ਦੇਖੋ, ਮੈਨੂੰ ਉਸ ਟਾਈਮ ਮੈਨੂੰ ਨਹੀਂ ਲੱਗਦਾ ਸੀ ਕਿ ਲੋਕ ਜੋ ਵੀ ਬੋਲ ਰਹੇ ਨੇ, because ਮੈਂ ਤਾਂ ਡਾਕਟਰ ਬਣਨ ਜਾ ਰਿਹਾ ਸੀ, ਮੇਰਾ ਤਾਂ ਇਹ ਸੀਗਾ ਨਹੀਂ ਕਿ ਮੈਂ ਸ਼ੈਫ ਬਣਾਂਗਾ।
ਹੂੰ ਹੂੰ
ਤੇ ਮੈਨੂੰ ਯਾਦ ਆ ਕਿ ਜਦੋਂ ਮੈਂ ਵਾਪਸ ਛੁੱਟੀ ਤੇ ਆਂਦਾ ਸੀਗਾ ਕਸ਼ਮੀਰ ਔਰ ਮੈਨੂੰ ਲੋਕ ਪੁੱਛਦੇ ਸੀ ਕੀ ਕਰਦਾ ਹੈ, ਤੇ ਮੈਂ ਉਸ ਪ੍ਰੋਫੈਸ਼ਨ ਨੂੰ ਨਾ ਬੜਾ ਹੀ ਫਲੋਰਲ ਤਰੀਕੇ ਨਾਲ ਪ੍ਰੈਜ਼ੈਂਟ ਕਰਦਾ ਸੀ।
ਹੂੰ
ਮੈਂ ਕਹਿੰਦਾ ਸੀ ਮੈਂ ਮੈਨੇਜਮੈਂਟ ਕਰ ਰਿਹਾ, ਮੈਂ ਨਹੀਂ ਸੱਚੀ ਦੱਸਦਾ ਸੀ ਕਿ ਬਈ ਅਸੀਂ ਸਰਵਿਸ ਕਰਦੇ ਹਾਂ।
ਹੂੰ
ਮੈਂ ਕਹਿੰਦਾ ਉਹ ਤਾਂ ਪਾਰਟ ਆਫ ਟ੍ਰੇਨਿੰਗ ਹੈ, ਲੇਕਿਨ ਅੱਗੇ ਦਾ ਕੰਮ ਸਾਡਾ ਮੈਨੇਜਮੈਂਟ ਹੈ, ਅਸੀਂ ਅਫਸਰ ਬਣਾਂਗੇ, ਇਹ ਸਭ ਬੋਲਦੇ ਸੀ।
ਹੂੰ ਹੂੰ
ਤੇ ਉਹਨਾਂ ਨੂੰ ਦੇਖ ਕੇ ਲੱਗਦਾ ਸੀ ਕਿ ਮਤਲਬ ਹਾਂ, ਉਹ ਸਮਝ ਨਹੀਂ ਰਹੇ ਨੇ, ਉਹ ਸਮਝ ਰਹੇ ਨੇ ਕਿ ਭਈ ਇਹ ਬੰਦਾ ਐਵੇਂ ਹੀ ਆਪਣੇ ਉਹ ਬਖਾਨ ਕਰ ਰਿਹਾ ਆਪਣੀ ਇੰਡਸਟਰੀ ਨੂੰ।
ਹੂੰ ਹੂੰ
ਤੇ ਉਹ ਸੀਗਾ because ਉਹ ਈਜ਼ੀਲੀ ਐਕਸੈਪਟ ਨਹੀਂ ਕਰਦੇ ਸੀ ਇਸ ਹਸਪਿਟੈਲਿਟੀ ਇੰਡਸਟਰੀ ਨੂੰ।
ਹੂੰ
ਤੇ ਮੈਨੂੰ ਅੱਜ ਦਾ ਟਾਈਮ ਯਾਦ ਆ, ਅਗਰ ਅੱਜ ਮੈਂ ਕਸ਼ਮੀਰ ਕਦੇ ਜਾਂਦਾ
ਹੂੰ।
ਤੇ ਅਗਰ ਮੈਨੂੰ ਪੁੱਛਦੇ ਨੇ ਕੀ ਕਰਦਾ, ਤਾਂ ਮੈਂ ਕਹਿੰਦਾ ਕਿ ਮੈਂ ਭਾਈ ਮੈਂ ਖਾਣਾ ਪਕਾਉਂਦਾ, ਤੇ ਉਹ ਮੰਨਦੇ ਨਹੀਂ ਹੈਗੇ ਤੇ ਕਹਿੰਦੇ ਨਹੀਂ ਨਹੀਂ, ਝੂਠ ਬੋਲ ਰਹੇ।
<laughs> ਹਾਂ,
ਮੈਂ ਕਿਹਾ ਨਹੀਂ, ਜਿਹੜੀ ਸੱਚੀ ਗੱਲ ਹੈ। ਤੇ ਉਹ ਜਸਟ ਮਤਲਬ ਇੱਕ ਥਾਟ ਦਾ ਜਿਹੜਾ ਪ੍ਰੋਸੈਸ ਹੈ ਉਸ ਟਾਈਮ ਦੇ ਔਰ ਅੱਜ ਟਾਈਮ ਵਿੱਚ ਮੇਰੇ ਹਿਸਾਬ ਨਾਲ ਬਹੁਤ ਡਿਫਰੈਂਸ ਆਇਆ ਹੈ।
ਹੂੰ।
ਬਈ ਜਿਹੜੇ ਸ਼ੈਫ ਸੰਜੀਵ ਕਪੂਰ, ਸ਼ੈਫ ਰਣਵੀਰ ਬਰਾੜ, ਵਿਕਾਸ ਖੰਨਾ, ਇਹਨਾਂ ਨੇ ਜਿਹੜਾ ਸ਼ੈਫਸ ਨੂੰ ਪਪੂਲਰਾਈਜ਼ ਕੀਤਾ ਮੀਡੀਆ ਤੇ, ਉਹ ਬਹੁਤ ਵਧੀਆ ਕੀਤਾ। ਐਟਲੀਸਟ ਹੁਣ ਘਰ ਘਰ ਵਿੱਚ ਲੋਕਾਂ ਨੂੰ ਪਤਾ ਕਿ ਸ਼ੈਫ ਕੀ ਚੀਜ਼ ਹੁੰਦੀ ਹੈ।
ਸਹੀ ਹੈ।
ਲੇਕਿਨ ਮੈਂ ਯੰਗ ਜਨਰੇਸ਼ਨ ਨੂੰ ਫਿਰ ਵੀ ਇਹ ਕਹਿਣਾ ਚਾਹਾਂਗਾ ਕਿ ਬਈ ਤੁਸੀਂ ਹੋਟਲ ਇੰਡਸਟਰੀ ਸਿਰਫ ਸ਼ੈਫ ਸੰਜੀਵ ਜਾਂ ਰਣਵੀਰ ਨੂੰ ਦੇਖ ਕੇ ਜੁਆਇਨ ਮਤ ਕਰੋ,
ਹੂੰ
because ਉਹਨਾਂ ਨੇ ਨਾ ਬਹੁਤ ਮਿਹਨਤ ਕੀਤੀ ਹੈ ਤੇ ਤੁਹਾਡੇ ਇਨੀਸ਼ੀਅਲ ਇਅਰਸ ਜਿਹੜੇ ਹੈਗੇ ਉਹ ਬਹੁਤ ਟਫ ਹੈਗੇ ਹਸਪਿਟੈਲਿਟੀ ਇੰਡਸਟਰੀ ਤੇ।
ਹੂੰ। ਜੀ
ਜੁਆਇਨ ਤਦੋਂ ਹੀ ਕਰੋ ਜਦ ਤੁਹਾਡਾ ਪੈਸ਼ਨ ਹੈ, ਜਦੋਂ ਤੁਹਾਨੂੰ ਖਾਣਾ ਬਣਾਉਣ ਦਾ ਸ਼ੌਕ ਹੈ, ਜਦੋਂ ਤੁਹਾਨੂੰ ਸਰਵਿਸ ਦੇਣ ਦਾ ਸ਼ੌਕ ਹੈ।
ਜੀ।
ਔਰ ਇਹ ਆ ਕੇ ਮਤਲਬ ਇਹ ਇੰਡਸਟਰੀ ਤਦ ਜੁਆਇਨ ਕਰੋ ਜਦ ਤੁਹਾਨੂੰ ਪਤਾ ਹੈ ਕਿ ਬਈ ਇਹਦੇ 'ਚ ਪੜ੍ਹਨਾ ਬਹੁਤ ਹੈ, ਇਹਦੇ 'ਚ ਮਿਹਨਤ ਬਹੁਤ ਹੈ, ਤੇ there is no shortcut to success.
ਹੂੰ ਹੂੰ। ਜਦੋਂ ਮੈਰਿਜ ਹੋਈ ਹੋਣੀ ਆ, ਮੈਡਮ ਤਾਂ ਖੁਸ਼ ਹੁੰਦੇ ਹੋਣਗੇ ਵੀ ਚਲੋ ਮੈਨੂੰ ਖਾਣਾ ਬਣਾਉਣਾ ਨਹੀਂ ਪੈਣਾ, ਹਸਬੈਂਡ ਖੁਦ ਹੀ ਬੜਾ ਅੱਛਾ ਬਣਾਉਂਦੇ ਆ।
ਹਾਂ ਹਾਂ, ਐਸਾ ਹੁੰਦਾ ਸੀ। ਹੁਣ ਅੱਜ ਵੀ ਮਤਲਬ ਖਾਣਾ ਮੈਂ ਕਦੇ ਕਦੇ ਘਰ ਬਣਾਉਂਦਾ, ਮਤਲਬ ਮੇਰੇ ਘਰ ਵਿੱਚ ਮੋਸਟਲੀ ਸਾਰੇ ਇਕਵਿਪਮੈਂਟ ਹੈਗੇ, ਬਟ ਉਹ ਮੂਡ ਦੀ ਗੱਲ ਹੈ।
ਹੂੰ, ਹਾਂ।
ਮਤਲਬ ਅਗਰ ਮੂਡ ਵਿੱਚ ਹੋਏ ਤਾਂ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਘਰ ਖਾਣਾ ਬਣਾਵਾਂਗਾ, ਔਰ ਅਗਰ ਮੂਡ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਹੋਈ।
ਕਦੇ ਖਾਣਾ ਬਣਾਉਣ ਪਿੱਛੇ ਲੜਾਈ ਤਾਂ ਨਹੀਂ ਹੋਈ ਦੋਵਾਂ ਜੀਆਂ 'ਚ?
ਇਨਫੈਕਟ ਬੱਚੇ ਥੋੜ੍ਹਾ ਆਦਤ ਵਿਗੜ ਗਈ ਹੈ, ਉਹਨਾਂ ਨੂੰ ਕੁਝ ਕੁਝ ਸਪੈਸ਼ਲ ਖਾਣਾ ਹੁੰਦਾ ਤਾਂ ਫਿਰ ਉਹ ਮੈਨੂੰ ਹੀ ਬਣਾਉਣਾ ਪੈਂਦਾ ਹੈ।
ਜੀ।
ਤੇ
ਚਲੋ, ਤੇ ਇਹ ਗੱਲਾਂ ਦੇ ਵਿੱਚ ਮੈਂ ਥੋੜ੍ਹੀਆਂ ਪਰਿਵਾਰਕ ਹਲਕੀਆਂ ਫੁਲਕੀਆਂ ਹਾਸੀ ਵਾਲੀਆਂ ਗੱਲਾਂ ਮੈਂ ਕਿਹਾ, ਕਿਉਂਕਿ ਇਹ ਵੀ ਜੀਵਨ ਦਾ ਇੱਕ ਰਸ ਹੁੰਦਾ।
ਹਾਂ, ਬਿਲਕੁਲ ਬਿਲਕੁਲ।
ਹਸਬੈਂਡ ਵਾਈਫ, ਉਦੋਂ ਮੈਂ ਕਹਿੰਦਾ ਵੀ ਤੁਹਾਡੇ ਵਾਈਫ ਕਰਮਾਂ ਵਾਲੇ ਆ ਜਿਨ੍ਹਾਂ ਨੂੰ ਇੰਨਾ ਸਵਾਦਲਾ ਖਾਣਾ ਬਣਾਉਣ ਵਾਲੇ ਹਸਬੈਂਡ ਮਿਲੇ।
ਨਹੀਂ, ਹੋਰ ਇੱਕ ਗੱਲ ਹੈ, ਜਦੋਂ ਮੇਰੇ ਬੱਚੇ ਟਿਫਿਨ ਲੈ ਕੇ ਸਕੂਲ ਜਾਂਦੇ ਸੀ ਤੇ ਸਾਰਿਆਂ ਨੂੰ ਇਹ ਲੱਗਦਾ ਸੀ ਕਿ ਇਹਦਾ ਫਾਦਰ ਸ਼ੈਫ ਹੈ ਔਰ ਇਹਦੇ ਫਾਦਰ ਟਿਫਿਨ ਬਣਾਉਂਦੇ ਨੇ।
ਹਾਂ। ਅੱਛਾ,
ਤਾਂ ਮੇਰੀ ਵਾਈਫ ਨੂੰ ਕਈ ਵਾਰ ਇਹ ਵੀ ਹੁੰਦਾ, ਜਦੋਂ ਖਾਣਾ ਅੱਛਾ ਬਣਦਾ ਹੈ ਤੇ ਸਾਰੇ ਲੋਕ ਕਹਿੰਦੇ ਨੇ ਬਈ ਇਹਨਾਂ ਨੇ ਬਣਾਇਆ ਹੋਏਗਾ।
ਡੈਡੀ ਨੇ ਬਣਾ ਕੇ ਭੇਜਿਆ।
ਤੇ ਹਾਂ, ਉਹ ਵੀ ਗੱਲ ਹੁੰਦੀ ਹੈ, ਜਦ ਕਿ ਬਣਾਉਂਦੀ ਖਾਣਾ ਉਹੀ ਹੈ ਘਰ।
ਤੁਸੀਂ ਲੰਬੇ ਸਮੇਂ ਤੋਂ ਇਸ
ਹੂੰ
ਬਿਜ਼ਨਸ ਦੇ ਵਿੱਚ ਹੈਗੇ ਹੋ, ਸਟੂਡੈਂਟਸ ਨਾਲ ਤੁਹਾਡਾ ਬਹੁਤ ਵਾਹ ਪੈਂਦਾ, ਸੈਮੀਨਾਰ ਵੀ ਕਰਨ ਜਾਂਦੇ ਹੋ।
ਜੀ ਜੀ
ਜਦੋਂ ਤੁਸੀਂ ਖੁਦ ਸਟੂਡੈਂਟ ਸੀ ਉਦੋਂ ਦਾ ਸਿਨੈਰੀਓ ਔਰ ਹੁਣ ਦਾ ਸਟੂਡੈਂਟਸ ਦਾ ਕਿੰਨਾ ਕੁ ਇੰਟਰਸਟ ਵੇਖਦੇ ਹੋ, ਸਟੂਡੈਂਟਸ ਦਾ ਕਰੇਜ਼ ਕਿੰਨਾ ਕੁ ਹੈ ਇਸ ਪ੍ਰਤੀ?
ਹੂੰ ਹੂੰ ਹੂੰ। ਦੇਖੋ, ਕਰੇਜ਼ ਤੇ ਹਲੇ ਵੀ ਹੈਗਾ, ਲੇਕਿਨ ਜਿਸ ਤਰ੍ਹਾਂ ਮੈਂ ਦੱਸਿਆ ਨਾ, ਕਰੇਜ਼ ਵੱਖਰੇ ਕਨਸੈਪਟ ਵਿੱਚ ਹੈਗਾ।
ਹੂੰ
ਜਦੋਂ ਸਾਡਾ ਮਤਲਬ ਕਰੀਅਰ ਸਟਾਰਟਿੰਗ ਸੀ ਤੇ ਸਾਨੂੰ ਇੰਨੀ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਕਿਉਂਕਿ ਇੰਨੀ ਅਵੇਅਰਨੈਸ ਨਹੀਂ ਸੀ, ਇੰਨਾ ਸੋਸ਼ਲ ਮੀਡੀਆ ਨਹੀਂ ਸੀ, ਟੈਲੀਵਿਜ਼ਨ ਨਹੀਂ ਸੀ, ਇੰਟਰਨੈਟ ਨਹੀਂ ਸੀ।
ਹੂੰ ਹੂੰ
ਤੇ ਸਾਨੂੰ ਜਿਹੜਾ ਪੜ੍ਹਿਆ ਅਸੀਂ ਕਿਤਾਬਾਂ ਤੋਂ ਪੜ੍ਹਿਆ, ਜਿਹੜਾ ਪੜ੍ਹਿਆ ਆਪਣੀ ਮੈਂਟੋਰਸ ਕੋਲੋਂ ਸਿੱਖਿਆ।
ਹੂੰ
ਅੱਜ ਕੱਲ੍ਹ ਸਟੂਡੈਂਟ ਦੇ ਕੋਲ ਰਿਸੋਰਸਸ ਬਹੁਤ ਸਾਰੇ ਹੈਗੇ, ਮਤਲਬ ਉਹਨਾਂ ਨੂੰ ਕੋਈ ਸਿਖਾਉਣ ਵਾਲਾ ਨਾ ਵੀ ਹੋਏ ਤੇ ਉਹ YouTube ਹੈ, ਇੰਟਰਨੈਟ ਹੈ, ਜਿਹਦੇ 'ਚ ਉਹ ਖੁਦ ਵੀ ਸਿੱਖ ਸਕਦੇ ਨੇ।
ਹੂੰ ਬਿਲਕੁਲ, ਸਿੱਖ ਸਕਦੇ ਆ।
ਹੁਣ ਕਿੰਨਾ ਸਹੀ ਹੈ, ਕਿੰਨਾ ਗਲਤ ਹੈ, ਉਹ ਡੈਫੀਨੇਟਲੀ ਇੱਕ ਉਸਤਾਦ ਦੀ ਹਮੇਸ਼ਾ ਜ਼ਰੂਰਤ ਹੁੰਦੀ ਹੈ ਜਿਹੜੇ ਤੁਹਾਨੂੰ ਸਹੀ ਰਾਹ ਦੱਸ ਸਕੇ।
ਸਹੀ ਹੈ।
ਲੇਕਿਨ ਅਪੋਰਚੁਨਿਟੀਜ਼ ਬਹੁਤ ਜ਼ਿਆਦਾ ਹੈਗੀਆਂ, ਤਾਂ ਸਾਡੇ ਟਾਈਮ ਉਹ ਅਪੋਰਚੁਨਿਟੀਜ਼ ਨਹੀਂ ਸੀ, ਲੇਕਿਨ ਅਸੀਂ ਪ੍ਰੈਕਟੀਕਲੀ ਸਿੱਖਿਆ, ਅਸੀਂ ਆਪਣੇ ਮਾਸਟਰਸ ਕੋਲੋਂ ਸਿੱਖਿਆ, ਤੇ ਜੋ ਵੀ ਚੀਜ਼ਾਂ ਸਿੱਖੀਆਂ ਨੇ, ਮਤਲਬ ਉਹ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਨੇ ਅੱਜ ਸਾਨੂੰ ਉੱਥੇ ਖੜ੍ਹਾ ਕੀਤਾ ਹੈ ਜਿੱਥੇ ਅਸੀਂ ਵਰਸਟ ਟਾਈਮ ਵੀ ਦੇਖੇ ਨੇ, ਅੱਛੇ ਟਾਈਮ ਵੀ ਦੇਖੇ ਨੇ, ਔਰ ਅੱਜ ਅਸੀਂ ਸਭ ਕੁਝ ਝੇਲ ਸਕਦੇ ਹਾਂ।
ਹੂੰ ਜੀ ਜੀ।
ਬਟ ਅੱਜ ਕੱਲ੍ਹ ਦੀ ਜਿਹੜੀ ਯੰਗਰ ਜਨਰੇਸ਼ਨ ਹੈ, ਉਹ ਸਿੰਸ ਉਹਨਾਂ ਨੇ ਇਤਨੀ ਮਿਹਨਤ ਤੋਂ ਨਹੀਂ ਆਏ ਨੇ ਤੇ ਉਹ ਥੋੜ੍ਹਾ ਪ੍ਰੈਸ਼ਰ ਨਹੀਂ ਲੈ ਸਕਦੇ, ਉਹ ਥੋੜ੍ਹਾ ਕਰੈਕ ਹੋ ਜਾਂਦੇ ਨੇ ਪ੍ਰੈਸ਼ਰ ਵਿੱਚ।
ਹੂੰ ਹੂੰ
ਮਤਲਬ ਅਗਰ ਜ਼ਿਆਦਾ ਦੇਰ ਪੈਰਾਂ 'ਤੇ ਖੜ੍ਹੇ ਹੋਣਾ ਪੈ ਗਿਆ ਇੰਨੇ ਦਿਨ, ਤੇ ਉਹਨਾਂ ਨੂੰ ਲੱਗਦਾ ਨਹੀਂ ਬਈ ਇਹ ਵਰਕ ਲਾਈਫ ਬੈਲੈਂਸ ਨਹੀਂ ਹੈ, ਅਸੀਂ ਇੱਥੇ ਨੌਕਰੀ ਦਾ ਮਜ਼ਾ ਨਹੀਂ ਹੈ।
ਬਿਲਕੁਲ। ਹਾਂ ਹਾਂ ਹੂੰ
ਤੋ ਉਹ ਸਭ ਚੀਜ਼ਾਂ ਦਾ ਬਹੁਤ ਵੱਖਰਾ ਵੱਖਰਾ ਮਤਲਬ ਆਊਟਲੁੱਕ ਡਿਫਰੈਂਟ ਹੋ ਗਿਆ। ਔਰ ਮੈਂ ਜਾਣਦਾ ਕਿ ਹੋਟਲ ਇੰਡਸਟਰੀ ਬਹੁਤ ਜ਼ਿਆਦਾ ਲੇਬਰ ਇੰਟੈਂਸਿਵ ਜੋਬ ਹੈ, ਔਰ ਐਜ਼ ਐਨ ਇੰਡਸਟਰੀ ਸਾਨੂੰ ਵੀ ਚੇਂਜ ਕਰਨਾ ਚਾਹੀਦਾ, ਸਾਨੂੰ ਵੀ ਆਪਣਾ ਆਊਟਲੁੱਕ ਬਦਲਣਾ ਚਾਹੀਦਾ ਔਰ ਦੇਖਣਾ ਚਾਹੀਦਾ ਕਿ ਜਿਹੜੀ ਯੰਗ ਜਨਰੇਸ਼ਨ ਆ ਰਹੀ ਹੈ ਉਹਨਾਂ ਦੇ ਡਿਫਰੈਂਟ ਵਿਊਜ਼ ਹੈਗੇ, ਆਪਸ਼ਨਸ ਹੈਗੇ।
ਬਿਲਕੁਲ। ਹੂੰ ਰਿਸਪੈਕਟ ਕਿੰਨੀ ਹੈ ਇਸ ਇੰਡਸਟਰੀ ਦੇ ਵਿੱਚ ਐਜ਼ ਸ਼ੈਫ ਦੀ?
ਹਾਂ, ਬਹੁਤ ਜ਼ਿਆਦਾ। ਇਨਫੈਕਟ ਸ਼ੈਫ ਦੀ ਰਿਸਪੈਕਟ ਬਹੁਤ ਜ਼ਿਆਦਾ ਹੈ, because it's a skill based job.
ਹੂੰ Okay.
ਲੇਕਿਨ ਉਹੀ ਹੈ ਕਿ ਰਿਸਪੈਕਟ ਤਦੋਂ ਹੀ ਹੈ ਜਦੋਂ ਤੁਸੀਂ ਰਿਸਪੈਕਟ ਕਰੋ ਦੂਸਰਿਆਂ ਨੂੰ। ਇਹ ਤਾਂ ਬੜੀ ਮਤਲਬ ਪੁਰਾਣੀ ਗੱਲ ਚੱਲੀ ਆ ਰਹੀ ਹੈ।
ਹੂੰ ਹੂੰ
ਕਦੇ ਕਦੇ ਤੇ ਰਿਸਪੈਕਟ ਸਿਰਫ ਇਸ ਕਰਕੇ ਹੁੰਦਾ ਸੀ ਕਿ ਸੀਨੀਅਰ ਹੈ, ਔਰ ਚਾਹੇ ਪਿੱਛੇ ਗਾਲਾਂ ਵੀ ਕੱਢੀਏ, ਲੇਕਿਨ ਸਾਹਮਣੇ ਤੇ ਰਿਸਪੈਕਟ ਕਰਨੀ ਹੈ।
ਹੂੰ।
ਲੇਕਿਨ I think ਅਗਰ ਤੁਸੀਂ ਲੋਕਾਂ ਨੂੰ ਉਹਨਾਂ ਦੀ ਲਾਈਫ ਵਿੱਚ ਡਿਫਰੈਂਸ ਪਾ ਰਹੇ ਹੋ, ਉਹਨਾਂ ਨੂੰ ਸਿਖਾ ਰਹੇ ਹੋ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਬਣਾ ਰਹੇ ਹੋ, ਤੇ ਉਹ ਨੈਚੁਰਲੀ I think ਉਹ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ।
ਹੁਣ ਧਾਰਨਾ ਬਦਲੀ ਹੈ ਲੋਕਾਂ ਦੀ ਸ਼ੈਫ ਪ੍ਰਤੀ, ਜਿਵੇਂ ਤੁਸੀਂ ਕਹਿੰਦੇ ਸੀ ਵੀ ਜਦ
ਹਾਂ, ਬਹੁਤ ਜ਼ਿਆਦਾ। ਹੁਣ ਤੇ ਅੱਜ ਕੱਲ੍ਹ ਮੈਂ ਦੇਖਦਾ ਕਿ ਹਰ ਬੰਦਾ ਸ਼ੈਫ ਬਣਨਾ ਚਾਹੁੰਦਾ।
ਲੋਕਡਾਊਨ ਨੇ ਮੇਰੇ ਵਰਗਿਆਂ ਨੂੰ ਵੀ ਸ਼ੈਫ ਬਣਾਤਾ, ਘਰ ਦੇ ਵਿੱਚ ਜਲੇਬੀਆਂ ਪਤਾ ਨਹੀਂ ਕਿਆ ਕਿਆ ਕੱਢਦੇ ਰਹੇ ਨਾ।
ਬਿਲਕੁਲ, ਹਾਂ ਬਿਲਕੁਲ। ਹਾਂ, ਤਾਂ ਉਹਦੇ ਵਿੱਚ ਹੋਮ ਸ਼ੈਫਸ ਆ ਗਏ ਹੁਣ ਨਵੇਂ ਇੱਕ ਕਨਸੈਪਟ ਕਿ ਜਿੱਥੇ ਆਪਣੇ ਘਰ ਤੋਂ ਲੋਕ ਆਪਰੇਟ ਕਰ ਰਹੇ ਨੇ, ਆਈ ਕਲਾਊਡ ਕਿਚਨਸ ਆ ਗਏ ਨੇ।
ਓਕੇ। ਹਾਂ।
ਤਾਂ ਦੇਖੋ, ਇਹ ਇੰਡਸਟਰੀ ਨਾ ਹਮੇਸ਼ਾ ਵੱਧਦੀ ਹੀ ਜਾਏਗੀ। ਇਸ ਮਤਲਬ ਮੈਂ ਲੋਕਾਂ ਨੂੰ ਕਹਿੰਦਾ ਕਿ ਕੱਪੜੇ ਛੋਟੇ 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 ਹੁੰਦੇ ਜਾ ਰਹੇ ਨੇ, ਲੇਕਿਨ ਖਾਣਾ ਦਾ ਰੈਸਟੋਰੈਂਟ ਵੱਧਦੇ ਜਾ ਰਹੇ ਨੇ।
ਹੂੰ। ਖਾਣਾ ਵੱਧਦਾ ਜਾ ਰਿਹਾ।
ਸਵੀਗੀ ਆ ਗਿਆ ਹੈ, ਜ਼ੋਮੈਟੋ ਆ ਗਿਆ, ਮਤਲਬ ਆਨਲਾਈਨ ਪਲੇਟਫਾਰਮਸ ਆ ਗਏ ਨੇ, ਬਹੁਤ ਕੁਝ ਹੋ ਰਿਹਾ ਹੈ।
ਜ਼ੋਮੈਟੋ। ਹੂੰ।
ਤੇ ਫੂਡ ਇੱਕ ਜਿਹੜੀ ਚੀਜ਼ ਹੈ ਨਾ, ਉਹ I think ਇੱਕ ਪਾਰਟ ਆਫ ਸੈਲੀਬ੍ਰੇਸ਼ਨ ਬਣ ਗਿਆ।
ਸਹੀ ਹੈ।
ਪਹਿਲੇ ਕੀ ਹੁੰਦਾ ਸੀ, ਬੜੀ ਫੈਮਲੀਜ਼ ਹੁੰਦੀ ਸੀ, ਖਾਣਾ ਪੱਕਦਾ ਸੀ ਪੂਰੀ ਫੈਮਿਲੀ ਵਾਸਤੇ। ਅੱਜ ਕੱਲ੍ਹ ਨਿਊਕਲੀਅਰ ਫੈਮਲੀਜ਼ ਹੈਗੀਆਂ, ਦੋਨੋਂ ਹਸਬੈਂਡ ਵਾਈਫ ਵਰਕਿੰਗ ਹੈ, ਕਿਸੇ ਕੋਲ ਟਾਈਮ ਖਾਣਾ ਬਣਾਉਣ ਦਾ ਨਹੀਂ ਹੈ, ਤੇ ਉਹ ਇਸ ਕਰਕੇ ਆਰਡਰ ਕਰਕੇ ਬਾਹਰੋਂ ਮੰਗਾ ਲਿਆ।
ਹੂੰ। ਹੂੰ।
ਤੇ ਇਸ ਕਰਕੇ ਘਰ ਅੱਜ ਖਾਣਾ ਬਣਨਾ ਜਾਂ ਹੋਰ 5 ਸਾਲ ਬਾਅਦ ਇੱਕ ਫੈਸਟੀਵਲ ਜਿਹਾ ਹੋਏਗਾ ਕਿ ਅੱਜ ਸੈਟਰਡੇ ਹੈ, ਅੱਜ ਸਾਰੇ ਘਰ ਹੈ, ਅੱਜ ਖਾਣਾ ਬਣਿਆ।
ਹੂੰ। ਅੱਜ ਸਾਡੇ ਘਰ ਖਾਣਾ ਬਣਿਆ,
ਹਾਂਜੀ, ਅਦਰਵਾਈਜ਼ ਉਹੀ ਵੈਸਟਰਨ ਕਲਚਰ ਹੁੰਦਾ ਜਾ ਰਿਹਾ।
ਲੋਕ ਪੂਰੀ ਕਿਉਰਿਓਸਿਟੀ ਨਾਲ ਦੱਸਿਆ ਕਰਨਗੇ ਅੱਜ ਅਸੀਂ ਘਰ ਦਾ ਖਾਣਾ ਖਾਧਾ, ਸਾਡੇ ਘਰੇ ਖਾਣਾ ਬਣਾਇਆ ਨਾ।
ਬਿਲਕੁਲ ਬਿਲਕੁਲ। ਅੱਜ ਦੇਖੋ ਤਾਂ ਫਰਿੱਜ ਭਰੇ ਹੋਏ ਨੇ, ਮਤਲਬ ਉਹੀ ਚੀਜ਼ਾਂ ਦਾ, ਮਤਲਬ ਪੈਕੇਜ ਫੂਡ ਖੋਲਿਆ, ਮਾਈਕਰੋ ਪਾਇਆ, ਖਾ ਲਿਆ, ਤੇ ਇਹ ਸਭ ਚੀਜ਼ਾਂ ਚੱਲਦੀ ਜਾ ਰਹੀਆਂ ਨੇ।
ਪਰ ਟਾਈਮ ਨਹੀਂ ਹੈ। ਹੂੰ। ਤੁਹਾਡਾ ਜਿਹੜਾ ਕੰਮ ਆ ਉਹ ਮਤਲਬ ਇੰਨਾ ਇੱਕ ਪਿਆਰ ਵਾਲਾ ਗਾ ਜਾਂ ਇੰਨਾ ਇੱਕ ਸਵਾਦ ਵਾਲਾ, ਕਹਿੰਦੇ ਜਦੋਂ ਇੱਕ ਸ਼ੈਫ ਬਣਾ ਰਿਹਾ ਹੁੰਦਾ ਕੁਛ ਵੀ, ਤਾਂ ਉਹ ਆਪਦੇ ਹੱਥਾਂ ਦਾ ਸਾਰਾ ਹੁਨਰ, ਆਪਣਾ ਪਿਆਰ, ਆਪਣੀ ਮਿਠਾਸ, ਆਪਣਾ ਸਵਾਦ ਉਸ ਰੈਸਪੀ ਦੇ ਵਿੱਚ ਪਾ ਦਿੰਦਾ।
ਜੀ। ਹੂੰ। ਜੀ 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 ਜੀ। ਹੂੰ ਹੂੰ ਹੂੰ।
ਕਿਉਂ ਨਹੀਂ?
ਹਾਂਜੀ।
ਕਿਉਂਕਿ ਉਹਨੇ ਅੱਗੇ ਪਰੋਸਣਾ ਹੁੰਦਾ ਤਾਂ ਕਿ ਖਾਣ ਵਾਲੇ ਨੂੰ ਸਵਾਦ ਆਵੇ।
ਜੀ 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 ਜੀ।
ਹੋਰ ਮਨ 'ਚ ਕੀ ਚੱਲ ਰਿਹਾ ਹੁੰਦਾ ਵੀ ਮੈਂ ਇਸ ਨੂੰ ਇੰਨੀ ਵਧੀਆ ਬਣਾਵਾਂ ਵੀ ਮੇਰੀ ਤਾਰੀਫ ਹੋਵੇ ਉਸ ਦੌਰਾਨ?
ਦੇਖੋ, ਇੱਕ ਚੀਜ਼ ਹੈ ਜਿਹੜੀ ਖਾਣਾ, ਮਤਲਬ ਇੱਕ ਸ਼ੈਫ ਵਾਸਤੇ ਨਾ, ਜਿਹੜਾ ਅਸੀਂ ਆਪਣੀ ਟ੍ਰੇਡ ਤੋਂ ਸਿੱਖਿਆ ਕਿ ਉਹ ਜਿਹੜਾ ਖਾਣਾ ਹੈ ਨਾ, ਉਹ ਇੱਕ ਤਾਂ ਮੇਰੀ ਰੋਜ਼ੀ ਰੋਟੀ ਹੈ ਨੰਬਰ 1, ਬਟ ਮੋਰ ਦੈਨ that ਇਹ ਹੈ ਕਿ ਉਹ ਮੇਰਾ ਟ੍ਰੇਡ ਹੈ, ਉਹ ਮੇਰੀ ਪਹਿਚਾਣ ਹੈ, ਤੇ ਉਹਨੂੰ ਦਿਲ ਨਾਲ ਬਣਾਉਣਾ ਹੈ।
ਜੀ। ਜੀ। ਹੂੰ। ਹੂੰ। ਹੂੰ।
ਔਰ ਦਿਲ ਨਾਲ ਬਣਾਉਣ ਦਾ ਮਤਲਬ ਹੈ ਕਿ ਅਗਰ ਤੁਸੀਂ ਖਰਾਬ ਮੂਡ ਵਿੱਚ ਖਾਣਾ ਬਣਾਓਗੇ ਨਾ, ਉਹੀ ਰੈਸਿਪੀ, ਉਹ ਤੁਹਾਡਾ ਖਾਣਾ ਕਿਤੇ ਨਾ ਕਿਤੇ ਉਸ ਖਾਣੇ ਵਿੱਚ ਨਜ਼ਰ ਆਏਗਾ।
ਹੂੰ। ਹੂੰ। ਹੂੰ।
ਕੁਝ ਜਲੇਗਾ, ਕੁਝ ਮਸਾਲਾ ਜਲੇਗਾ, ਕੁਝ ਨਮਕ ਜ਼ਿਆਦਾ ਹੋਏਗਾ।
ਮਿਰਚ ਜ਼ਿਆਦਾ ਹੋ ਗਈ।
ਤੇ ਐਟੀਟਿਊਡ ਜਿਹੜਾ ਇੱਕ ਸ਼ੈਫ ਦਾ ਹੁੰਦਾ ਨਾ, ਉਹ ਬਹੁਤ ਇੰਪੋਰਟੈਂਟ ਹੈ।
ਹੂੰ।
ਔਰ ਇਸ ਕਰਕੇ ਮਾਂ ਦਾ ਖਾਣਾ ਅੱਛਾ ਲੱਗਦਾ ਹੈ ਕਿਉਂਕਿ ਉਹਦਾ ਸੁਭਾਅ, ਇਸ ਕਰਕੇ ਲੰਗਰ ਦਾ ਖਾਣਾ ਅੱਛਾ ਲੱਗਦਾ ਹੈ ਕਿਉਂਕਿ ਜਿਹੜੇ ਭਾਵ ਨਾਲ ਉਹ ਲੋਕੀ ਬਣਾਉਂਦੇ ਨੇ ਨਾ, ਤੇ ਉਹ ਭਾਵ ਬਹੁਤ ਇੰਪੋਰਟੈਂਟ ਹੈ।
ਹੂੰ। ਹੂੰ। ਗੁਰਬਾਣੀ ਉੱਥੇ ਸਰਵਣ ਹੁੰਦੀ ਹੈ। ਹੂੰ।
ਤੇ ਹਾਂ, ਜਦੋਂ ਖਾਣਾ ਬਣਾਈਦਾ, ਮੇਰੇ ਖਿਆਲ ਇੱਕ ਤੇ ਖੁਸ਼ ਰਹੋ, ਖੁਸ਼ ਨਾਲ ਬਣਾਓ ਖਾਣਾ, because ਉਹ that is most important.
ਹੂੰ।
ਲੇਕਿਨ ਹੋਰ ਜਿਹੜੀ ਚੀਜ਼ਾਂ ਸ਼ੈਫ ਨੂੰ ਧਿਆਨ ਰੱਖਣੀਆਂ ਨੇ, ਇੱਕ ਤੇ ਸਟੈਂਡਰਡ ਰੈਸਪੀ ਧਿਆਨ ਰੱਖਣੀ ਹੈ, ਕਿਉਂਕਿ ਦੇਖੋ, ਤੁਸੀਂ ਕੋਸਟ ਦੇ ਰਿਸਪੌਂਸਿਬਲ ਹੋ।
ਜੀ।
ਤੁਸੀਂ ਕਿਤੇ ਇੱਕ ਜਗ੍ਹਾ ਚਾਹੇ ਆਪਣਾ ਬਿਜ਼ਨਸ ਕਰ ਰਹੇ ਹੋ, ਚਾਹੇ ਤਾਂ ਕਿਸੇ ਦੇ EMPLOYEE ਹੋ, you have to think of ਕਿ ਅਗਰ ਇਸ ਰੈਸਪੀ ਦਾ ਅਸੀਂ ਸੈੱਟ ਕੀਤਾ ਹੋਇਆ ਹੈ ਕਿ ਇਹ ਰੈਸਪੀ ਇੰਨੇ ਪੈਸੇ ਦੀ ਬਣੇਗੀ, ਤਾਂ you have to follow that.
ਜੀ। ਜੀ। Okay.
ਇਹ ਨਹੀਂ ਕਿ ਬਈ ਉਹਦੇ ਡਿਸਕ੍ਰਿਪੈਂਸੀ ਆਉਂਦੀ ਜਾ ਰਹੀ ਹੈ ਤੇ ਪ੍ਰੋਸੈਸ ਹੋ ਗਿਆ, ਵੇਸਟੇਜ ਤੇ ਕੰਟਰੋਲ।
ਸਹੀ। ਜੀ।
ਇਹ ਸੋਚਣਾ ਕਿ ਬਈ ਇਹ ਵੇਸਟੇਜ ਹੈ ਔਰ ਕਿੰਨੇ ਲੋਕ ਅੱਜ ਭੁੱਖੇ ਮਰ ਰਹੇ ਨੇ, ਔਰ ਤੁਸੀਂ ਕੋਈ ਕਿਚਨ ਵਿੱਚ ਬਹੁਤ ਐਕਸਪੈਂਸਿਵ ਇੰਗਰੀਡੀਐਂਟਸ ਯੂਜ਼ ਹੁੰਦੇ ਨੇ, ਤੇ ਕੋਈ ਵੀ ਚੀਜ਼ ਜਿਹੜੀ ਹੈ ਤੁਸੀਂ right tool for right equipment, ਮਤਲਬ ਜਿਹੜਾ ਤੁਸੀਂ ਆਲੂ ਪੀਲ ਕਰੋਗੇ ਇੱਕ ਪੀਲਰ ਨਾਲ ਔਰ ਨਾਈਫ ਨਾਲ, ਨਾਈਫ ਵਾਲੇ ਨਾਲ ਜ਼ਿਆਦਾ ਵੇਸਟੇਜ ਹੋਏਗੀ।
ਬਿਲਕੁਲ। ਸਹੀ ਹੈ। ਸਹੀ ਹੈ। ਸਹੀ ਹੈ।
ਤਾਂ ਬੈਸਟ ਪ੍ਰੈਕਟਿਸਿਸ ਤੁਸੀਂ ਕਰਨੀਆਂ ਨੇ, ਨੀਟ ਹਾਈਜੀਨ ਰੱਖਣਾ ਹੈ।
ਹੂੰ।
ਫੂਡ ਪੋਇਜ਼ਨਿੰਗ ਦੇ ਬੜੇ ਚਾਂਸਸ ਹੁੰਦੇ ਨੇ, ਤੇ ਮਤਲਬ ਇੱਕ ਕੱਪੜਾ ਹਰ ਚੀਜ਼ ਵਾਸਤੇ ਯੂਜ਼ ਨਹੀਂ ਹੋ ਰਿਹਾ।
ਹੂੰ। ਸਹੀ ਹੈ।
ਤਾਂ ਤੁਹਾਨੂੰ ਹਾਈਜੀਨ, ਤੁਹਾਨੂੰ ਟੈਂਪਰੇਚਰ, ਤੁਹਾਨੂੰ ਪ੍ਰੋਸੈਸ, ਤੁਹਾਨੂੰ ਕੋਸਟ, ਉਹਦਾ ਧਿਆਨ ਰੱਖਣਾ ਹੈ। ਤੁਹਾਨੂੰ ਇਹ ਵੀ ਧਿਆਨ ਰੱਖਣਾ ਹੈ ਕਿ ਬਈ ਜਿਹੜੀ ਤੁਸੀਂ ਇਲੈਕਟ੍ਰਿਸਿਟੀ, ਐਨਰਜੀ ਆਸ-ਪਾਸ ਹੈ, ਉਹ ਵੇਸਟ ਨਹੀਂ ਹੋ ਰਹੀ ਹੈ।
ਹੂੰ।
ਔਰ ਇਹ ਵੀ ਧਿਆਨ ਰੱਖਣਾ ਹੈ ਕਿ ਜਿਹੜਾ ਖਾਣਾ ਹੈ ਉਹ ਬਿਲਕੁਲ ਟਾਈਮ ਤੇ ਪਹੁੰਚੇ।
ਸਹੀ ਹੈ।
ਔਰ ਇਹ ਵੀ ਧਿਆਨ ਰੱਖਣਾ ਹੈ ਕਿ ਬਈ ਜੋ ਗੈਸਟ ਨੂੰ ਜਾ ਕੇ ਫੀਡਬੈਕ ਲੈਣਾ ਕਿ ਸਭ ਠੀਕ ਸੀਗਾ, ਔਰ ਅਗਰ ਕੋਈ ਕੰਪਲੇਂਟ ਆਏ ਤੇ ਗੈਸਟ ਨੂੰ ਜਾ ਕੇ ਮਿਲੋ।
ਹੂੰ।
ਦੇਖੋ, ਹਰ ਬੰਦੇ ਦਾ ਨਾ ਸਵਾਦ ਸੇਮ ਨਹੀਂ ਹੁੰਦਾ। ਇੱਕ ਰੈਸਪੀ ਇੱਕ ਨੂੰ ਬਹੁਤ ਅੱਛੀ ਲੱਗੇਗੀ, ਦੂਜੇ ਨੂੰ ਨਹੀਂ ਅੱਛੀ ਲੱਗੇਗੀ।
ਸਹੀ ਹੈ।
ਬਟ it's very important ਕਿ ਤੁਸੀਂ ਉਹਨੂੰ ਆਪਣੇ ਦਿਲ ਤੇ ਨਾ ਲੈ ਕੇ ਜਾ ਕੇ ਦੇਖੋ ਕਿ ਗੈਸਟ ਦਾ ਟੇਸਟ ਕਿਸ ਤਰ੍ਹਾਂ ਦਾ ਹੈ, ਔਰ ਫਿਰ ਗੈਸਟ ਨੂੰ ਉਹ ਸਰਵਿਸ ਦਿਓ ਜੋ ਕਿ ਫੂਡ ਉਹਦੇ ਟੇਸਟ ਦੇ ਹਿਸਾਬ ਨਾਲ ਬਣਾ ਸਕੋ ਤੁਸੀਂ।
ਕਦੇ ਹੋਇਆ ਇਸ ਤਰ੍ਹਾਂ ਵੀ ਵੀ ਦਿਲ ਤੇ ਲੱਗਿਆ ਹੋਵੇ ਵੀ ਹਾਂ ਯਾਰ, ਮੈंने ਪਿਆਰ ਨਾਲ ਬਣਾਇਆ, ਉਹਨਾਂ ਨੂੰ ਸਵਾਦ ਨਹੀਂ ਲੱਗਿਆ?
ਬਹੁਤ ਵਾਰ ਜੀ, ਬਹੁਤ ਵਾਰ। ਨਹੀਂ, ਬਹੁਤ ਵਾਰ ਹੋਇਆ, ਬਹੁਤ ਵਾਰ ਹੋਇਆ। ਕਈ ਵਾਰ ਗਲਤੀ ਨਹੀਂ ਸੀ, ਕਈ ਵਾਰ ਗਲਤੀ ਨਾਲ ਵੀ ਹੋਇਆ ਕਿ ਇਗਨੋਰ ਕਰਤਾ, and I think that is the learning.
ਹੂੰ। ਹੂੰ।
ਉਹ ਹਰ ਫੇਜ਼ ਆਉਂਦਾ ਹੈ, ਤੇ ਮੈਂ ਸਾਰਿਆਂ ਨੂੰ ਕਹਾਂਗਾ ਪਲੀਜ਼ ਗਲਤੀਆਂ ਕਰੋ, ਲੇਕਿਨ ਉਹ ਗਲਤੀ ਰਿਪੀਟ ਨਾ ਕਰੋ।
ਹੂੰ।
ਉਸ ਗਲਤੀ ਤੋਂ ਸਿੱਖੋ ਔਰ ਦੇਖੋ ਕਿ ਕਿਉਂ ਗਲਤੀ ਹੋਈ ਹੈ ਔਰ ਉਹਨੂੰ ਐਨਾਲਾਈਜ਼ ਕਰੋ। ਉਹ ਬਹੁਤ ਇੰਪੋਰਟੈਂਟ ਹੈ।
ਖਾਣਾ ਬਣਾਉਂਦੇ ਕਦੇ ਮਨ ਦੇ ਵਿੱਚ ਆਇਆ ਹੋਵੇ ਛੇਤੀ ਛੇਤੀ ਬਣਾਵਾਂ ਯਾਰ, ਆਹ ਕੰਮ ਕਰਨਾ, ਉੱਧਰ ਜਾਣਾ, ਆਹ ਕਰਨਾ, ਉੱਦਾਂ ਜਿੱਦਾਂ ਤੁਸੀਂ ਪਹਿਲਾਂ ਐਟੀਟਿਊਡ ਦੀ ਗੱਲ ਕੀਤੀ।
ਹਾਂ, ਨਹੀਂ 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 ਨਹੀਂ। ਅਗਰ ਕਿਤੇ ਜਾਣਾ ਹੈ ਤਾਂ ਉਹ ਫਿਰ ਕਿਸੇ ਨੂੰ ਹੈਂਡਓਵਰ ਦੇ ਕੇ ਜਾਣਾ ਹੈ, ਜਲਦਬਾਜ਼ੀ 'ਚ ਕੰਮ ਨਹੀਂ ਕਰਨਾ।
ਜੀ।
ਉਹ ਕਹਿੰਦੇ ਨੇ ਨਾ, ਜਲਦੀ ਕਾ ਕੰਮ ਸ਼ੈਤਾਨ ਕਾ। ਉਹ ਬਿਲਕੁਲ ਕਿਚਨ ਵਿੱਚ ਬਿਲਕੁਲ ਫੈਕਟ ਬੈਠਦਾ ਹੈ, ਕਿਉਂਕਿ ਦੇਖੋ, ਅਗਰ ਤੁਸੀਂ ਫਾਇਰ ਜ਼ਿਆਦਾ ਵੀ ਕਰ ਲੋਗੇ ਨਾ, ਇਹਦਾ ਇਹ ਮਤਲਬ ਨਹੀਂ ਹੈ ਖਾਣਾ ਜਲਦੀ ਬਣ ਜਾਏਗਾ।
ਹੂੰ। ਸਹੀ ਹੈ।
ਉਹ ਫਾਇਰ ਸਾਈਡ ਦੇ ਬਰਤਨ ਨੂੰ ਜਲਾਏਗੀ।
ਸਹੀ ਹੈ।
ਤੇ ਅਸੀਂ ਬਿਲੀਵ ਕਰਦੇ ਹਾਂ, ਸਹਿਜ ਪਕੇ ਸੋ ਮੀਠਾ ਹੋਏ।
ਸਹੀ ਹੈ।
ਤਾਂ ਉਹਨੂੰ ਕਰਨਾ ਹੈ, ਅੱਛੇ ਮਨ ਔਰ ਭਾਵ ਨਾਲ ਪਕਾਣਾ ਹੈ। ਜਲਦਬਾਜ਼ੀ ਹੈ ਤਾਂ ਪਲੀਜ਼ ਕਿਸੇ ਹੋਰ ਨੂੰ ਕਹਿ ਕੇ ਕਿ ਤੂੰ ਇਹ ਕਰ, I have some work, ਉਹ ਕਰੋ, ਲੇਕਿਨ ਉਸ ਚੀਜ਼ ਨੂੰ ਜਲਦਬਾਜ਼ੀ ਮਤ ਕਰੋ।
ਸੰਘਰਸ਼ ਕਰਦਿਆਂ ਦੌਰਾਨ, ਇੱਥੋਂ ਤੱਕ ਪਹੁੰਚਣ ਦੌਰਾਨ ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਆਏ ਹੋਣਗੇ, ਬਹੁਤ ਕੁਝ ਦੇਖਿਆ ਹੋਣਾ ਤੁਸੀਂ।
ਜੀ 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 ਜੀ।
ਕੋਈ ਕੌੜੀ ਮਿੱਠੀ ਯਾਦ ਜਿਹੜੀ ਸਦੀਵੀ ਤੁਹਾਡੇ ਮਨ 'ਚ ਹੋਵੇ, ਸਾਂਝੀ ਕਰਨੀ ਚਾਹੁੰਦੇ ਹੋ?
ਵੈਲ, ਇਹ ਕੁਐਸਚਨ ਨਾ ਬਹੁਤ ਲੋਕੀ ਪੁੱਛਦੇ ਨੇ ਔਰ ਇਹਦਾ ਮੇਰੇ ਕੋਲ ਕੋਈ ਸਟ੍ਰੇਟ ਆਨਸਰ ਨਹੀਂ ਹੈ।
ਜਵਾਬ।
ਆਨਸਰ ਇਸ ਕਰਕੇ ਨਹੀਂ ਹੈ ਕਿਉਂਕਿ ਇੱਕ ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਐਸੇ ਥਾਂ ਤੇ ਪਹੁੰਚਿਆ ਕਿ ਜਿੱਥੇ ਲੱਗਦਾ ਹੈ ਕਿ ਬਸ ਹੁਣ ਸਭ ਕੁਝ ਅਚੀਵ ਕਰ ਲਿੱਤਾ। ਤੇ ਮੈਨੂੰ ਅੱਜ ਵੀ ਲੱਗਦਾ ਹੈ ਕਿ ਕਿੰਨਾ ਕੁਝ ਹੈ ਅਚੀਵ ਕਰਨ ਨੂੰ। ਔਰ ਜਿਹੜੀ ਵੀ ਡਿਫਿਕਲਟੀਜ਼, ਹਾਰਡਸ਼ਿਪਸ ਆਉਂਦੀਆਂ ਨੇ, ਉਹ ਹਰ ਰੋਜ਼ ਆਉਂਦੀਆਂ ਨੇ। ਇਹ ਰੋਜ਼ ਦੇ ਚੈਲੰਜਸ ਹੈਗੇ ਕਿ ਤੁਸੀਂ ਸੋਚੋ ਕਿ ਹਾਂ, ਹੁੰਦਾ ਕੀ ਹੈ ਕਿ ਕੋਈ ਚੈਲੰਜ ਆਇਆ ਖੜਾ ਹੈ ਤੇ ਉਹ ਪਹਿਲੇ ਤੁਸੀਂ ਆਪਣਾ ਫੇਸ ਕਰ ਚੁੱਕੇ ਹੋ ਤੇ ਤੁਹਾਨੂੰ ਐਕਸਪੀਰੀਅੰਸ ਹੈ ਕਿ ਇਹਨੂੰ ਕਿਸ ਤਰ੍ਹਾਂ ਮੈਂ ਚੇਂਜ ਕਰ ਸਕਦਾ। ਤਾਂ ਇਸ ਕਰਕੇ ਉਹ ਲਾਈਫ ਆਸਾਨ ਲੱਗਦੀ ਹੈ, ਲੇਕਿਨ ਲਾਈਫ ਆਸਾਨ ਹੈ ਨਹੀਂ। ਉਹ ਚੈਲੰਜਸ ਸ਼ੈਫ ਦੀ ਲਾਈਫ ਵਿੱਚ ਡੇਲੀ ਹੈਗੇ, ਬਟ ਸਿੰਸ ਉਹਨੂੰ ਤੁਸੀਂ ਰੋਜ਼-ਰੋਜ਼ ਹੈਂਡਲ ਕਰਦੇ ਹੋ ਤੇ ਉਸ ਹਿਸਾਬ ਨਾਲ ਦੇਖਿਆ ਜਾਂਦਾ ਹੈ ਕਿ ਬਟ ਜਿਹੜਾ ਐਜ਼ ਅ ਸ਼ੈਫ ਅਗਰ ਮੈਨੂੰ ਕੁਝ ਚੁੱਭਦਾ ਹੈਗਾ, ਉਹ ਚੀਜ਼ ਚੁੱਭਦੀ ਹੈਗੀ ਜਿਹੜੇ ਕਦੇ ਯੰਗਸਟਰਸ ਆ ਕੇ ਜੋ ਕਿਚਨ ਨੂੰ ਖਾਣਾ ਮਤਲਬ ਬਣਾਉਂਦੇ ਨੇ ਔਰ ਲੱਗਦਾ ਹੈ ਕਿ ਬਈ ਇਹ ਸਿਰਫ ਇਸ ਨੂੰ ਇੱਕ ਜੌਬ ਦੀ ਤਰ੍ਹਾਂ ਲੈ ਰਹੇ ਨੇ ਔਰ ਇਸ ਖਾਣੇ ਨੂੰ ਉਸ ਤਰ੍ਹਾਂ ਮਹਿਸੂਸ ਨਹੀਂ ਕਰ ਰਹੇ ਜਿਸ ਤਰ੍ਹਾਂ ਕਿ ਇੱਕ ਸ਼ੈਫ ਨੂੰ ਕਰਨਾ ਚਾਹੀਦਾ। I think ਉੱਥੇ ਲੱਗਦਾ ਹੈ ਕਿ ਮਤਲਬ
ਇਹਨਾਂ 'ਚ ਉਹ ਭਾਵਨਾ ਹੈ ਨਹੀਂ।
ਹਾਂ, ਤੇ ਉਸ ਕੇਸ ਵਿੱਚ ਲੱਗਦਾ ਹੈ ਕਿ ਨਹੀਂ, ਇਹਨਾਂ ਨੂੰ ਜਾਂ ਤੇ ਪ੍ਰੋਪਰ ਮੈਂਟੋਰਸ਼ਿਪ ਦੀ ਜ਼ਰੂਰਤ ਹੈ ਜਾਂ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੀ ਜ਼ਰੂਰਤ ਹੈ। ਲੇਕਿਨ ਐਟਲੀਸਟ ਉਹ ਦੇਖ ਕੇ ਥੋੜਾ ਅਜੀਬ ਲੱਗਦਾ ਹੈ। ਲੇਕਿਨ ਹਰ ਚੀਜ਼ ਦਾ ਇੱਕ ਇਲਾਜ ਹੈ, ਐਸੀ ਗੱਲ ਨਹੀਂ ਹੈ ਕਿ ਉਹ ਇਲਾਜ ਹੋ ਨਹੀਂ ਸਕਦਾ, ਉਹ ਚੀਜ਼ ਟੈਕਲ ਕਰ ਨਹੀਂ ਸਕਦੇ।
ਸਹੀ ਹੈ, ਸਹੀ ਹੈ।
ਹਾਂਜੀ।
ਤੁਹਾਡੇ ਤੋਂ ਆਗਿਆ ਲੈਣ ਤੋਂ ਪਹਿਲਾਂ, ਨਵਾਂ ਯੂਥ ਤੁਹਾਨੂੰ ਬਹੁਤ ਫੋਲੋ ਕਰਦਾ ਹੋਣਾ, ਬਹੁਤ ਤੁਹਾਡੇ ਤੋਂ ਕੋਈ ਨਵਾਂ ਕੁਛ ਉਹਨਾਂ ਨੇ ਸਿੱਖਿਆ ਹੋਣਾ, ਸਿੱਖ ਰਹੇ ਹੋਣਗੇ।
ਜੀ ਜੀ
ਕੋਈ ਮੈਸੇਜ ਜਾਂ ਕੋਈ ਕੋਈ ਐਸੀ ਗੱਲ ਜਿਹੜੀ ਉਹਨਾਂ ਦੇ ਅੱਗੇ ਫਿਊਚਰ ਲਈ ਬਹੁਤ ਉਹਨਾਂ ਲਈ ਸਹਾਈ ਸਿੱਧ ਹੋਵੇ?
ਹਾਂ, ਮੈਂ ਇਹੀ ਕਹਾਂਗਾ ਕਿ ਮਤਲਬ slow and steady wins the race. ਜ਼ਿਆਦਾ ਦੌੜੋ ਨਾ।
ਕੱਛੂ ਬਣੋ।
ਹਾਂ, ਬਿਲਕੁਲ ਆਰਾਮ ਨਾਲ। ਨਹੀਂ, ਕਛੂਆ ਵੀ ਨਾ ਬਣੋ, ਜਿੱਥੇ ਦੌੜਨਾ ਹੈ ਥੋੜਾ ਦੌੜ ਵੀ ਲਓ, ਲੇਕਿਨ ਦੂਜੇ ਦੀ ਥਾਲੀ 'ਚ ਘਿਓ ਕਿੰਨਾ ਹੈ ਉਹ ਦੇਖ ਕੇ ਪਰੇਸ਼ਾਨ ਨਾ ਹੋ।
ਜੀ।
ਤੁਹਾਡੀ ਆਪਣੀ ਲਾਈਫ ਹੈ, ਉਸ ਲਾਈਫ ਦਾ ਬੈਸਟ ਆਪਣਾ ਕਰੋ, ਧੀਰੇ ਧੀਰੇ ਸਿੱਖੋ, ਪੋਜੀਸ਼ਨ ਵਾਸਤੇ ਮਤ ਦੌੜੋ। ਮਤਲਬ ਤੁਸੀਂ ਇੱਕ ਹੋਟਲ ਵਿੱਚ ਕੰਮ ਕਰ ਰਹੇ ਹੋ, ਤੁਹਾਨੂੰ ਕੋਈ 500 ਰੁਪਏ ਜ਼ਿਆਦਾ ਦੇ ਰਿਹਾ ਹੈ, ਇੱਕ ਪੋਜੀਸ਼ਨ ਐਕਸਟਰਾ ਦੇ ਰਿਹਾ ਹੈ, ਤੁਸੀਂ ਇਸ ਨੌਕਰੀ ਨੂੰ ਛੋੜ ਕੇ ਅੱਗੇ ਚਲੇ ਜਾਓ।
ਸਹੀ ਹੈ।
ਤੇ ਉਹਦੇ ਵਿੱਚ ਨਾ ਤੁਸੀਂ ਪੈਸਾ ਤਾਂ ਕਮਾ ਲਓਗੇ, ਲੇਕਿਨ ਇੱਕ ਟਾਈਮ ਐਸਾ ਆਏਗਾ 5-6 ਸਾਲ ਬਾਅਦ ਜਦੋਂ ਤੁਹਾਨੂੰ ਲੱਗੇਗਾ ਕਿ ਯਾਰ, ਮੈਂ ਐਕਸਪੀਰੀਐਂਸ਼ੀਅਲੀ ਗਰੋ ਨਹੀਂ ਹੋਇਆ, ਮੈਂ ਐਕਸਪੀਰੀਅੰਸ ਦੇ ਨਾਲ ਗਰੋ ਨਹੀਂ ਹੋਇਆ, ਮੈਂ ਤਾਂ ਬਸ ਗਰੋ ਜੌਬ ਛੋੜ ਛੋੜ ਕੇ ਹੋਇਆ।
ਪਰਸਨੈਲਿਟੀ ਐਕਸਪਲੋਰ ਨਹੀਂ ਹੋਈ।
ਹਾਂ, ਬਿਲਕੁਲ। ਤਾਂ I think ਉਹ ਬਹੁਤ ਇੰਪੋਰਟੈਂਟ ਹੈ because ਉਤਾਰ ਚੜਾਵ ਦੇਖਣੇ ਬਹੁਤ ਇੰਪੋਰਟੈਂਟ ਹੈਗੇ। ਅਗਰ ਲਾਈਨ ਬਿਲਕੁਲ ਸਿੱਧੀ ਚੱਲੇਗੀ ਤਾਂ ਉਹ ਲਾਈਫ ਲਾਈਨ ਹੀ ਨਹੀਂ ਹੈ, ਡੈਡ ਹੈ।
ਸਹੀ ਹੈ, ਅਪ ਡਾਊਨਸ ਹੋਣੀ ਚਾਹੀਦੀ।
ਲਾਈਫ ਚੱਲਦੀ ਇਸ ਅਪ ਐਂਡ ਡਾਊਨ ਹੈ। ਤਾਂ I think that is important ਔਰ ਉਸ ਨੂੰ ਆਪਣੇ ਮੈਂਟੋਰ ਰੱਖੋ, ਆਪਣੇ ਕੋਈ ਗੁਰੂ ਬਣਾਓ ਜਿਹਨੂੰ ਫੋਲੋ ਕਰੋ, ਜਿਹਦੇ ਨਾਲ ਤੁਸੀਂ ਕਦੇ ਮੁਸੀਬਤ ਆਏ ਤੇ ਐਟਲੀਸਟ ਤੁਸੀਂ ਕੁਝ ਸਿੱਖ ਸਕੋ, ਕੁਝ ਆਪਣੀ ਪ੍ਰੋਬਲਮ ਸ਼ੇਅਰ ਕਰ ਸਕੋ।
ਜੀ।
ਉਹ ਬਹੁਤ ਜ਼ਰੂਰੀ ਹੈ। I think not only in hospitality industry, I think ਕਿਸੇ ਵੀ ਸਕਿੱਲ ਵਿੱਚ you should have a mentor ਜਿਹਨੂੰ ਤੁਸੀਂ ਆਪਣੇ ਕਰੀਅਰ ਦੇ ਬਾਰੇ ਜਾਂ ਆਪਣੇ ਡਿਸਕਸ਼ਨ ਕਰੋ। ਔਰ I think ਇਹ ਬਹੁਤ ਇੰਪੋਰਟੈਂਟ, ਨੈਟਵਰਕਿੰਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸ਼ੈਫਸ ਦੀ ਲਾਈਨ ਵਿੱਚ।
ਸਹੀ ਗੱਲ ਹੈ।
ਜੀ।
ਬਾਕੀ ਬਾਲੀ ਸਾਹਿਬ, ਅੱਜ ਬਹੁਤ ਸੋਹਣਾ ਸਬੱਬ ਬਣਿਆ, ਥੋੜੇ ਸਮੇਂ ਦੇ ਵਿੱਚ ਬਹੁਤ ਕੀਮਤੀ ਗੱਲਾਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ।
Thank you ਜੀ।
ਔਰ ਸਾਡਾ ਇਹ ਪ੍ਰੋਮਿਸ ਆ ਵੀ ਕਦੇ ਸਾਡਾ ਦਿੱਲੀ ਗੇੜਾ ਵੱਜਿਆ ਨਾ, ਤਾਂ ਤੁਹਾਡੇ ਹੱਥਾਂ ਦਾ ਸਵਾਦ ਅਸੀਂ ਜ਼ਰੂਰ ਮਾਣਾਂਗੇ।
ਬਿਲਕੁਲ ਬਿਲਕੁਲ।
ਸੋ ਬਹੁਤ ਸ਼ੁਕਰੀਆ, ਤੁਸੀਂ ਸਾਡੇ ਦਰਸ਼ਕਾਂ ਨਾਲ ਬਹੁਤ ਕੀਮਤੀ ਗੱਲਾਂ ਸਾਂਝੀਆਂ ਕੀਤੀਆਂ।
Thank you ਜੀ। Thank you ਜੀ।
ਦੋਸਤੋ, ਸਰਦਾਰ ਪਰਵਿੰਦਰ ਸਿੰਘ ਬਾਲੀ ਜੀ, ਡਾਕਟਰ ਸ਼ੈਫ ਪਰਵਿੰਦਰ ਸਿੰਘ ਬਾਲੀ ਕਹਿ ਕੇ ਇਹਨਾਂ ਨੂੰ ਸੰਬੋਧਨ ਕਰਨਾ ਜ਼ਿਆਦਾ ਚੰਗਾ ਲੱਗਦਾ, ਕਿਉਂਕਿ ਆਪਣੇ ਪ੍ਰੋਫੈਸ਼ਨ ਦੇ ਡਾਕਟਰ ਨੇ, ਮਾਹਿਰ ਨੇ, ਬਹੁਤ ਕੁਝ ਅਚੀਵ ਕਰ ਲਿਆ, ਪਰ ਕਹਿੰਦੇ ਹਲੇ ਬਹੁਤ ਕੁਝ ਅਚੀਵ ਕਰਨਾ। ਮੈਨੂੰ ਇੱਥੇ ਡਾਕਟਰ ਸਾਹਿਬ ਇੱਕ ਨਾ ਉਹ ਰਣਵੀਰ ਰਾਣਾ ਜੀ ਦੀ ਇੱਕ, ਰਾਣਾ ਰਣਵੀਰ ਜਿਹੜੇ ਐਕਟਰ ਨੇ, ਉਹਨਾਂ ਦੀ ਇੱਕ ਗੱਲ ਯਾਦ ਆ ਗਈ ਵੀ ਤਾਂ ਉਮਰ ਤੁਹਾਡੀ ਨਾ ਡਾਇਰੀ ਦੇ ਵਿੱਚ, ਪਰਸਨਲ ਡਾਇਰੀ ਦੇ ਵਿੱਚ ਬਹੁਤ ਸਾਰੇ ਸੁਪਨੇ ਲਿਖ ਕੇ ਰੱਖੋ।
ਹੂੰ ਜੀ, ਬਿਲਕੁਲ।
ਤੁਹਾਡੇ ਮਰਨ ਤੋਂ ਬਾਅਦ ਜੇ ਤੁਹਾਡੇ ਪਰਿਵਾਰ ਵਾਲੇ ਡਾਇਰੀ ਖੋਲ੍ਹਣ ਤਾਂ ਲੋਕਾਂ ਨੂੰ ਪਤਾ ਲੱਗੇ ਵੀ ਯਾਰ ਹਲੇ ਇਹਦੇ ਆਹ ਸੁਪਨੇ ਹੈਗੇ ਸੀ, ਬੰਦਾ ਪਹਿਲਾਂ ਚਲਾ ਗਿਆ, ਹੈ ਨਾ।
ਹੂੰ ਹੂੰ Thank you.
ਸੋ ਇਸ ਕਰਕੇ ਇਨਸ਼ਾਅੱਲਾ ਤੁਹਾਡੇ ਸੁਪਨੇ ਦਿਨੋਂ ਦਿਨ ਅੱਗੇ ਵਧਦੇ ਤੁਰੇ ਜਾਣ ਤੇ ਤੁਸੀਂ ਸੁਪਨਿਆਂ ਦੇ ਪਿੱਛੇ ਪਿੱਛੇ ਫਿਰ ਅਸੀਂ ਫਿਰ ਕਦੇ ਬੈਠ ਗਏ। ਸੋ ਦੋਸਤੋ, ਗੱਲਬਾਤ ਕਿਵੇਂ ਲੱਗੀ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
Thank you ਜੀ।
ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਗੱਲਾਂ ਅੱਗੇ ਕਿਸੇ ਲਈ ਬਹੁਤ ਵੱਡਾ ਪਲੇਟਫਾਰਮ, ਬਹੁਤ ਵੱਡੀ ਹੌਸਲਾ ਅਫਜ਼ਾਈ ਦੇ ਸਕਦੀਆਂ ਨੇ। ਸੋ ਮੈਂ ਇੱਥੇ ਹੀ ਵਿਰਾਮ ਲੈਣਾ, ਆਗਿਆ ਦਿਓ। ਕੈਮਰਾਮੈਨ ਸੁਰਜੀਤ ਦੇ ਨਾਲ ਮੈਂ ਹਰਜਿੰਦਰ ਸਿੱਧੂ।